ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਤੁਹਾਨੂੰ ਆਪਾਂ ਚਾਰ ਮੱਝਾਂ ਦਿਖਾਉਣੀਆਂ ਹੈਗੀਆਂ ਦੋਸਤੋ। ਪ੍ਰੋਪਰ ਜਿਹੜੀਆਂ ਦੋਸਤੋ ਮੱਝਾਂ ਦੀ ਡਿਟੇਲ ਹੈਗੀ, ਆਪਾਂ ਵੀਰ ਘੁੱਲੇ ਦੇ ਘਰ ਆਏ ਹੈਗੇ ਆ। ਤਕਰੀਬਨ ਵੀਰ ਘੁੱਲੇ ਦੀਆਂ ਪਹਿਲਾਂ ਵੀ ਆਪਣੇ ਚੈਨਲ ਦੇ ਉੱਪਰ ਵੀਡੀਓ ਜਿਹੜੀਆਂ ਦੋਸਤੋ ਕਾਫੀ ਅਪਲੋਡ ਨੇ। ਸੋ ਪਸ਼ੂ ਦੋਸਤੋ ਜਿੰਨੇ ਵੀ ਹੈਗੇ ਆ, ਸਾਰੇ ਸੇਲ ਪਰਚੇਜ ਦਾ ਵੀਰ ਦਾ ਕੰਮ ਹੈਗਾ, ਸਾਰੇ ਪਸ਼ੂ ਵਿਕਾਊ ਨੇ। ਤੇ ਮੱਝਾਂ ਜਿਹੜੀਆਂ ਦੋਸਤੋ ਤਾਜ਼ੀਆਂ ਸੂਈਆਂ ਨੇ, ਕਿੰਨਾ ਕਿੰਨਾ ਮਿਲਕ ਜਿਹੜੀਆਂ ਦੇ ਰਹੀਆਂ ਨੇ ਤੇ ਕਿੰਨੇ ਕਿੰਨੇ ਟਾਈਮ ਦੀਆਂ ਜਿਹੜੀਆਂ ਸੂਈਆਂ ਹੈਗੀਆਂ ਨੇ, ਪੂਰੀ ਡਿਟੇਲ ਜਿਹੜੀ ਆਪਾਂ ਵੀਰ ਘੁੱਲੇ ਤੋਂ ਲੈ ਕੇ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਏਰੀਆ ਜਿਹੜਾ ਹੈਗਾ ਦੋਸਤੋ ਪਿੰਡ ਵੱਡਾ ਐਮਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਬਿਲਕੁਲ ਝਬਾਲ ਜਿਹੜਾ ਹੈਗਾ ਦੋਸਤੋ ਪੰਜ ਸਾਢੇ ਪੰਜ ਕਿਲੋਮੀਟਰ ਦੀ ਦੂਰੀ ਤੇ ਹੈਗਾ। ਅੱਗੇ ਅੰਮ੍ਰਿਤਸਰ ਰੋਡ ਪੈਂਦਾ। ਝਬਾਲ ਤੋਂ ਅੰਮ੍ਰਿਤਸਰ ਰੋਡ ਜਦੋਂ ਤੁਸੀਂ ਆਉਂਦੇ, ਟੋਲ ਟੈਕਸ ਝਬਾਲ ਤੋਂ ਜਦੋਂ ਲੰਘ ਕੇ ਅਗਲੇ ਪਾਸੇ ਜਿਹੜਾ ਪਿੰਡ ਆ ਦੋਸਤੋ ਵੱਡਾ ਐਮਾ ਪਿੰਡ ਆ। ਅੰਮ੍ਰਿਤਸਰ ਦੀ ਦੂਰੀ ਜਿਹੜੀ ਹੈਗੀ ਦੋਸਤੋ ਪੰਦਰਾਂ ਤੋਂ ਸੋਲਾਂ ਕਿਲੋਮੀਟਰ ਇਸ ਪਿੰਡ ਤੋਂ ਅੰਮ੍ਰਿਤਸਰ ਸ਼ਹਿਰ ਦੀ ਦੂਰੀ ਹੈਗੀ ਆ। ਸੋ ਵੀਰ ਘੁੱਲਾ ਜਿਹੜਾ ਹੈਗਾ ਦੋਸਤੋ, ਇੱਕ ਗੱਲ ਮੈਂ ਜ਼ਿਕਰ ਕਰ ਦੇਣਾ, ਬਹੁਤ ਵਾਜਬ ਰੇਟ ਤੇ ਜਿਹੜੇ ਪਸ਼ੂ ਆ ਇਸ ਕਿੱਲੇ ਦੇ ਉੱਪਰ ਆਉਂਦੇ ਆ। ਪਸ਼ੂ ਮਿਲਕਿੰਗ ਵਾਲੇ ਪਾਸਿਓਂ ਵੀ ਚੰਗਾ ਹੁੰਦਾ, ਸਾਫ਼ ਸੁਥਰਾ ਹੁੰਦਾ। ਬਾਕੀ ਬਾਈ ਆਪਣੀ ਤਸੱਲੀ ਕਰਕੇ ਲੈ ਕੇ ਆਉਂਦੇ ਅੱਗੋਂ, ਤੁਸੀਂ ਵੀ ਆਪਣੀ ਤਸੱਲੀ ਜਿਹੜੀ ਕਰਕੇ ਜ਼ਰੂਰ ਇਸ ਕਿੱਲੇ ਤੋਂ ਲੈ ਕੇ ਜਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਆਪਣੇ ਹਿਸਾਬ ਦੇ ਨਾਲ ਮੁੱਲ ਵੀ ਲਗਾ ਸਕਦੇ ਹੋ। ਵੈਸੇ ਜਿਹੜਾ ਰੇਟ ਹੁੰਦਾ ਉਹ ਪਹਿਲਾਂ ਜਾਇਜ਼ ਹੁੰਦਾ, ਜਿੰਨਾ ਕੁ ਪਸ਼ੂ ਦੁੱਧ ਵਾਲਾ ਹੁੰਦਾ, ਜਿਵੇਂ ਪਸ਼ੂ ਜਿੰਨੀ ਪਸ਼ੂ ਕਰਤੂਤ ਦਾ ਮਾਲਕ ਹੁੰਦਾ, ਉਹਦੇ ਅਕੋਰਡਿੰਗ ਜਿਹੜਾ ਪਸ਼ੂ ਦਾ ਰੇਟ ਬਾਈ ਪਹਿਲਾਂ ਜਿਹੜਾ ਮਤਲਬ ਗੁੰਜਾਇਸ਼ ਪੂਰੀ ਕੱਢ ਕੇ ਰੱਖਦਾ। ਸੋ ਵਧੇਰੇ ਜਾਣਕਾਰੀ ਲਈ ਆਪਾਂ ਵੀਰ ਘੁੱਲੇ ਦੇ ਕੋਲ ਚੱਲਦੇ ਹਾਂ, ਪੂਰੀ ਡਿਟੇਲ ਜਿਹੜੀ ਇਹਨਾਂ ਪਸ਼ੂਆਂ ਦੀ ਹੈਗੀ ਆਪਾਂ ਉਹਨਾਂ ਤੋਂ ਲੈ ਲੈਂਦੇ ਹਾਂ। ਤੇ ਬਾਕੀ ਆਓ ਘਰੇ ਮੌਕੇ ਤੇ ਆਪਣੀ ਜਿਹੜੀ ਨਿਰਖ ਪਰਖ ਦੋਸਤੋ ਤਸੱਲੀ ਆ ਉਹ ਤੁਸੀਂ ਜ਼ਰੂਰ ਕਰਕੇ ਪਸ਼ੂ ਖਰੀਦ ਸਕਦੇ ਹੋ। ਤੇ ਸਭ ਤੋਂ ਪਹਿਲਾਂ ਵੀਰ ਘੁੱਲੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਵੀਰ ਜੀ?
ਠੀਕ ਹੈ ਵੀਰ ਜੀ, ਗਰਮੀ ਗੁਰਮੀ ਵਾਹਵਾ ਕਰੀ ਪਈ ਹੈ।
ਹਾਂਜੀ ਹਾਂਜੀ, ਗਰਮੀ ਬਹੁਤ, ਛਿੱਟਾਂ ਹੁਣ ਫੇਰ ਪੈ ਗਈਆਂ ਮਾੜੀਆਂ ਜਿਹੀਆਂ, ਚਮਾਸਾ ਜਿਹਾ ਲੱਗ ਗਿਆ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਹੋਰ ਵੀਰ ਜੀ, ਆਪਣੇ ਇਲਾਕੇ ਦੇ ਵਿੱਚ ਵਹਿੜਾਂ ਦੇ ਵਿੱਚ ਜਿਹੜੀ ਬਿਮਾਰੀ ਚੱਲ ਰਹੀ ਸੀ, ਕੋਈ ਕੁਝ ਕੰਟਰੋਲ 'ਚ ਹੋਈ ਹੈ ਜਾਂ?
ਹਾਂਜੀ, ਹੋ ਗਈ ਵੀਰ ਜੀ ਕੰਟਰੋਲ ਜੀ ਹੁਣ। ਹਾਂਜੀ ਹਾਂਜੀ, ਬਹੁਤ ਮਹਾਰਾਜ ਦੀ ਕਿਰਪਾ ਉਹਦੇ ਹੁਣ।
ਠੀਕ ਆ ਜੀ, ਚਲੋ ਵਾਹਿਗੁਰੂ ਅੱਗੇ ਭਲਾ ਕਰੇ, ਬਹੁਤ ਜ਼ਿਆਦਾ ਹਨਾ ਬਿਮਾਰੀ ਆ ਗਈ ਸੀਗੀ।
ਹਾਂਜੀ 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 ਹਾਂਜੀ। ਉਹਦੇ ਨਾਲ ਤੇ ਬਹੁਤ ਨੁਕਸਾਨ ਹੋਣ ਡਿਆ ਮੈਂ ਨਾ, ਕਿਉਂਕਿ ਜਿਹੜੇ ਲੋਕ ਭੈਣ ਭਰਾ ਮੱਝਾਂ ਵੇਚਦੇ ਉਹਨਾਂ ਮੁੱਲ ਮੱਲ ਵੀ ਚਲੋ ਜ਼ਿਆਦੇ ਕਰਤੇ ਆ ਥੋੜੇ ਜਿਹੇ।
ਹਾਂਜੀ ਹਾਂਜੀ ਜੀ,
ਮੈਂ ਤਾਂ ਹੁਣ ਵੀ ਅੱਗੇ ਨੂੰ ਫਰਕ ਪੈ ਜਾਣਾ ਆ, ਗਾਂ ਮਈਆਂ ਮਹਿੰਗੀਆਂ ਹੁੰਦੀਆਂ ਜਾਣੀਆਂ।
ਹਾਂਜੀ ਠੀਕ ਹੈ ਜੀ।
ਹਾਂ, ਬਾਕੀ ਚੰਗੀ ਮੈਂ ਦਾ ਮੁੱਲ ਚਲੀ ਜਾਣ ਡਿਆ ਆ।
ਤੇ ਬਾਕੀ ਤੁਸੀਂ ਆਪਣੇ ਭੈਣ ਭਰਾ ਵੀਰਾਂ ਨੂੰ ਜਿਹੜੀ ਆ ਪਸ਼ੂ ਆ ਬਿਲਕੁਲ ਉਸੇ ਭਾਈ ਜਾਇਜ਼ ਹੀ ਆਪਾਂ ਰੱਖਣਾ।
ਹਾਂਜੀ ਹਾਂਜੀ, ਆਪਾਂ ਤੇ ਜਾਇਜ਼ ਤੋਂ ਜਾਇਜ਼ ਹੀ ਪਾਉਣਾ ਆ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਵੀਰ ਘੁੱਲੇ, ਅੱਜ ਕਿੰਨੇ ਪਸ਼ੂ ਸੇਲ ਆ ਗਏ ਆਪਣੇ ਕੋਲ?
ਆਪਣੇ ਤੋਂ ਵੀਰ ਜੀ ਚਾਰ ਜੱਜ।
ਚਾਰ ਪਸ਼ੂ ਆ।
ਹਾਂਜੀ
ਤੇ ਚਾਰੇ ਜੇਕਰ ਆਪਾਂ ਗੱਲ ਕਰੀਏ ਤਾਂ ਮੋਟੇ ਤੌਰ ਤੇ ਵੀ ਚਾਰੇ ਤਾਜ਼ੇ ਸੂਏ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਪਹਿਲੇ ਨੰਬਰ ਤੇ ਵੀਰ ਜੀ ਆਪਣੇ ਕੋਲ ਮਗਰ ਜਿਹੜੀ ਇਹ niliravi ਦੀ ਮੱਝ ਦਿਸ ਰਹੀ ਆ, ਇਹਦੇ ਬਾਰੇ ਪਾਈਏ ਚਾਨਣ ਜੀ, ਇਹ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਜੀ। ਇਹ ਪਹਿਲੇ ਸੂਏ ਝੋਟੀ ਜੇ ਤੇ ਪੰਜੀ ਦਿਨ ਇਹਨੂੰ ਸੂਈ ਨੂੰ ਹੋ ਗਏ ਜੇ।
ਅੱਛਾ, ਇਹ ਪਹਿਲਾਂ ਨਾ ਜੀ?
ਹਾਂਜੀ ਹਾਂਜੀ, ਪਹਿਲੇ ਸੂਏ ਜੇ।
ਅੱਛਾ ਜੀ, ਥੋੜੇ ਪੁੱਜ ਕੇ ਬਣੀ ਹੈ ਜਾਂ ਮੈਨੂੰ ਲੱਗਦਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ,
ਹਾਂ, ਪਹਿਲਾ ਸੂਆ ਝੋਟੀ ਤੇ ਪੰਜੀ ਦਿਨ ਸੂਈ ਨੂੰ ਹੋ ਗਿਆ ਤੇ ਸਾਢੇ ਸੱਤ ਅੱਠ ਕਿਲੋ ਦੁੱਧ ਲੀਟਰ ਵਾਲਾ ਹੈਗਾ ਇਹ ਥੱਲੇ।
ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਭਾਵੇਂ ਦੋ ਟਾਈਮ ਚ ਹੋਵੇ, ਤਿੰਨ ਚ ਹੋਵੇ।
ਸਾਢੇ ਸੱਤ ਤੋਂ ਅੱਠ ਕਿਲੋ ਦੁੱਧ।
ਹਾਂ, ਮੌਕੇ ਤੇ ਤਿਆਰ ਹੈ, ਕੋਈ ਲੀਟਰ ਨਾ ਮਿਲੇ, ਕੋਈ ਕੰਡੇ ਨਾ ਮਿਲੇ।
ਓਕੇ ਓਕੇ ਓਕੇ।
ਬਾਕੀ ਝੋਟੀ ਬਹੁਤ ਸੀਲ ਸਲਾ ਗਿਆ।
ਤੇ ਵੀਹ ਤੋਂ ਪੰਜੀ ਦਿਨ ਜਿਹੜੇ ਦੋਸਤੋ ਸੂਈ ਨੂੰ ਹੋ ਗਏ ਆ ਤੇ ਮੱਝ ਵਧੀਆ, ਤਕਰੀਬਨ ਕਰੈਕਟਰ ਜਿਹੜੇ ਨਿਸ਼ਾਨ ਹੈਗੇ ਉਹ ਵੀ ਪੂਰੇ ਆ, ਪੈਰ ਧੋਤੇ ਆ ਚਾਰੇ, ਤੇ ਹਵਾਨਾ ਜਿਹੜਾ ਹੈਗਾ ਉਹ ਤੁਸੀਂ ਜ਼ਰੂਰ ਵੇਖ ਲਵੋ।
ਇਹਨਾਂ ਵੀ ਥਣ ਜਿਹੜੇ ਦੋ ਜੋੜਦੀ ਆਪਾਂ ਬਹਿਣੀ ਵਾਲੇ ਬੰਨੇ ਤੇ ਵਿਖਾ ਦਿੰਦੇ ਹਾਂ।
ਹਾਂਜੀ, ਬਹਿਣੀ ਵਾਲੇ ਪਾਸੇ ਦੇ ਜਿਹੜੇ ਦੋ ਥਣ ਆ ਦੋਸਤੋ ਉਹ ਥੋੜ੍ਹੇ ਜੋੜ ਜੋੜ ਕੇ ਰੱਖਦੀ ਆ।
ਬਾਕੀ ਪਸਮਾ ਕੇ ਓਕੇ ਕਰ ਦਿੰਦੀ ਵਧੀਆ।
ਬਾਕੀ ਹਾਂਜੀ, ਬਾਕੀ ਚੁਵਾਈ ਵੱਲੋਂ ਪੂਰੀ ਹੈ ਜੀ, ਅਗਲੇ ਮਗਰਲੇ ਧਾਰ ਪੂਰੀ ਹੈ ਜੀ।
ਹਾਂਜੀ ਹਾਂਜੀ, ਐ ਓਕੇ ਵੀਰ ਜੀ, ਕੋਈ ਗੱਲਬਾਤ ਨਹੀਂ। ਹਾਂ ਹਾਂ ਹਾਂ, ਕੋਈ ਚੱਕਰ ਨਹੀਂ।
ਠੀਕ ਆ।
ਬਾਕੀ ਵੇਖੋ ਸੀਲ ਠੰਡੀ ਜੀ।
ਹਾਂਜੀ, ਬਾਕੀ ਸੀਲ ਸਲੱਗ ਪੂਰੀ ਆ ਦੋਸਤੋ। ਤੇ ਆਹ ਲਓ ਜੀ, ਬਹਿਣੀ ਵਾਲੇ ਪਾਸੇ ਦੇ ਜਿਹੜੇ ਥਣ ਜੋੜ ਕੇ ਰੱਖਦੀ ਉਹ ਵੀਰ ਨੇ ਤੁਹਾਨੂੰ ਦਿਖਾ ਦਿੱਤਾ ਦੋਸਤੋ। ਬਾਕੀ ਤਕਰੀਬਨ ਜਿਹੜੀ ਹੱਦ ਹਾਈਟ ਹੈਗੀ ਆ, ਕੱਦ, ਉਹ ਤੁਸੀਂ ਜ਼ਰੂਰ ਵੇਖ ਲਓ। ਟੇਢਾ ਕੱਟ ਹੈਗਾ ਇੱਕ ਪਾਸੇ ਨੂੰ ਤੇ ਸਿੰਗਾਂ ਦੀ ਬਣਤਰ ਸੋਹਣੀ ਹੈਗੀ ਆ ਤੇ ਅੱਖ ਜਿਹੜੀ ਬਿੱਲੀ ਅੱਖ ਆ ਦੋਸਤੋ। ਆਹ ਲਓ, ਚੰਗਾ ਸੋਹਣਾ ਜਿਹੜਾ ਫੇਸ ਕੁਆਲਿਟੀ ਹੈਗੀ ਆ। ਤੇ ਲੈ ਆਓ ਘੁੱਲੇ ਵੀਰ ਜੀ, ਵਧੀਆ ਜਿਹੜੀ ਫੇਸ ਕੁਆਲਿਟੀ ਆ ਤੇ ਕੱਦ ਕਾਠੀ ਜਿਹੜਾ ਹੈਗਾ ਤੁਹਾਡੇ ਸਾਹਮਣੇ ਆ ਦੋਸਤੋ। ਨਾਰਮਲ ਜਿਹੜਾ ਝੋਟੀਆਂ ਮੱਝਾਂ ਦੇ ਵਿੱਚ ਜਿਹੜਾ ਕੱਦ ਕਾਠ ਹੈ ਇਸ ਦਾ ਪੈਂਦਾ। ਆ ਲਓ ਜੀ। ਅੱਛਾ ਘੁੱਲੇ ਵੀਰ, ਇਹਦੇ ਮਗਰ ਬੱਚਾ ਕੀ ਸੀ ਦੱਸਿਆ?
ਕੱਟਾ ਜੇ ਵੀਰ ਜੀ ਇਹਦੇ ਮਾਰੇ।
ਕੱਟਾ ਹੈ ਮਗਰ।
ਹਾਂਜੀ ਹਾਂਜੀ, ਆਹ ਵੇਖੋ ਜੀ ਬੈਠਾ ਜੀ, ਆਹ ਵੇਖੋ ਬੈਠੇ ਬੱਚੇ।
ਤੇ ਕੱਟਾ ਕਿੱਥੇ ਹੈ ਜੀ? ਕੱਟਾ ਹੈਗਾ ਉਹ ਵੀ ਦਿਖਾ ਦਿੰਦੇ। ਅੱਛਾ ਜੀ, ਆਹ ਕੱਟਾ ਸਾਹਮਣੇ ਹੈ ਜੀ, ਆਹ ਕੱਟਾ ਹੈ ਦੋਸਤੋ ਮਗਰ, ਆਹ ਵੇਖ ਲਓ ਤੁਸੀਂ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਆਹ ਕੱਟਾ ਮਗਰ। ਤੇ ਵੀਹ ਤੋਂ ਪੰਜੀ ਦਿਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਤੇ ਘੁੱਲੇ ਵੀਰ, ਇਹਦੀ ਡਿਮਾਂਡ ਕਿੰਨੀ, ਮੁੱਲ ਕਿੰਨਾ ਕਰਦੇ ਆ?
ਮੁੱਲ ਵੀਰ ਜੀ ਝੋਟੀ ਦਾ ਛਪੰਜਾ ਸਤਵੰਜਾ ਹਜ਼ਾਰ ਦੀ, ਪਰ ਆਪਣਾ ਤੈਨੂੰ ਪਤਾ ਮੁੱਲ ਅੱਗੇ ਜਾਇਜ਼ ਹੁੰਦੇ ਆ, ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਜੀ, ਤਰਵੰਜਾ ਦੀ।
ਹਾਂ, ਛੋਟ ਕਰਾਂਗੇ ਸੌ ਰੁਪਈਆ।
ਤਰਵੰਜਾ ਲੈਣ ਦੇਣ ਬਾਰੇ ਲਾਸਟ ਹੀ ਹੈ ਜਾਂ
ਹਾਂ, ਸੌ ਰੁਪਈਆ ਛੋਟ ਕਰਾਂਗੇ ਤਰਵੰਜਾ ਹਜ਼ਾਰ ਚੋਂ।
ਤਰਵੰਜਾ ਹਜ਼ਾਰ ਦੇ ਵਿੱਚੋਂ ਜਿਹੜੀ ਦੋਸਤੋ।
ਹਾਂ, ਕਿਉਂਕਿ ਇਹ ਤੋਂ ਗਾੜੀ ਤੇ ਰੱਬ ਦਾ ਨਾਂ ਹੀ ਹੁਣ, ਜਿੱਡਾ ਵਜਨ ਵੱਟਾ ਝੋਟੀ ਦਾ, ਇਹ ਤੋਂ ਗਾੜੀ ਤੇ ਕੁਛ ਵੀ ਨਹੀਂ ਹੁੰਦੀ ਦਾ।
ਹੂੰ
ਕਿਉਂ ਪੂਰੀ ਗੋਲ ਗਲਾਈ, ਕੋਈ ਲਿਸ ਪੁਣਾ ਨਹੀਂ, ਕੋਈ ਬਾਕੀ ਗੱਲਬਾਤ ਨਹੀਂ ਝੋਟੀ 'ਚ।
ਹੂੰ ਬਾਕੀ ਦੋ ਟਾਈਮ ਕੋਈ ਆਪਦੀ ਤਸੱਲੀ ਕਰ ਸਕਦਾ ਜੀ।
ਮੋਟੀਆਂ ਧਾਰਾਂ, ਕੋਈ ਮੈਂ ਨਾ ਚਾਰ ਟਾਈਮ ਵੀਰ ਜੀ ਚੋਲੇ ਆਣਗੇ, ਕੋਈ ਗੱਲ ਨਹੀਂ ਆਪਾਂ ਨੂੰ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਫੇਸ ਕੁਆਲਿਟੀ ਵੇਖ ਲਓ ਦੋਸਤੋ, ਦੂਰੋਂ ਨੇੜਿਓਂ ਚੱਲ ਕੇ ਆਉਣਾ ਤੁਸੀਂ ਵੀਰਿਓ। ਆਹ ਵੇਖ ਲਓ, ਮੂੰਹ ਮੱਥਾ ਬਹੁਤ ਸੋਹਣਾ।
niliravi ਦੀ ਝੋਟੀ ਆ, ਬਹੁਤ ਸੁਨੱਖੀ ਆ।
ਆਹ ਲਓ, niliravi ਦੀ ਜਿਹੜੀ ਇਹ ਦੋਸਤੋ ਝੋਟੀ ਆ। ਤਕਰੀਬਨ ਪਿੰਡਾ ਵੇਖੋ, ਬਣਤਰ ਵੇਖੋ, ਤਕਰੀਬਨ ਸਾਰਾ ਜਿਹੜਾ ਬਿਲਕੁਲ ਸੁਚੱਜੀ, ਬਿਲਕੁਲ ਢੰਗ ਦੀ ਜਿਹੜੀ ਚੀਜ਼ ਹੈਗੀ ਆ। ਤੇ ਮੁੱਲ ਜਿਹੜਾ ਦੋਸਤੋ ਤਰਵੰਜਾ ਹਜ਼ਾਰ ਦੇ ਵਿੱਚੋਂ ਬਿਲਕੁਲ ਜੇ ਆਪਾਂ ਘੱਟ ਤੋਂ ਘੱਟ ਕਰੀਏ ਮਾਨਤਾਨ ਤੇ ਸੌ ਰੁਪਈਆ ਜਿਹੜਾ ਦੋਸਤੋ ਛੋਟ ਕੀਤੀ ਜਾਵੇਗੀ, ਕਿਉਂਕਿ ਗੁੰਜਾਇਸ਼ ਵੀਰ ਨੇ ਕੱਢ ਦਿੱਤੀ ਆ। ਦੂਜੇ ਨੰਬਰ ਤੇ ਘੁੱਲੇ ਵੀਰ ਆਪਣੇ ਕੋਲ।
ਇਹ ਵੀਰ ਜੀ ਦੂਜੇ ਸੂਏ ਝੋਟੀ ਸੂਈ ਜੇ ਤੇ ਥੱਲੇ ਨੌ ਲੀਟਰ ਦੁੱਧ ਤਿਆਰ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਆ ਦੂਜਾ ਸੂਆ ਦੋਸਤੋ ਸੂਈ ਆ ਤੇ ਨੌ ਕਿਲੋ ਜਿਹੜਾ ਦੁੱਧ ਆ ਬਿਲਕੁਲ ਰੈਡੀ ਹੈਗਾ। ਤੇ ਦਿਨ ਕਿੰਨੇ ਕੁ ਹੋਏ ਜੀ ਸੂਈ ਨੂੰ?
ਇਹਨੂੰ ਵੀਰ ਜੀ ਦਸ ਦਿਨ ਹੋ ਗਏ ਜੇ।
ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਅਡਰ ਦੀ ਕੁਆਲਿਟੀ ਦੋਸਤੋ ਬਿਲਕੁਲ ਤਸੱਲੀ ਨਾਲ ਵੇਖ ਲਓ ਤੁਸੀਂ। ਬਾਕੀ ਮੈਂ ਮੂੰਹ ਮੱਥਾ ਤੁਹਾਨੂੰ ਫੇਸ ਕੁਆਲਿਟੀ ਜਿਹੜੀ ਹੈਗੀ ਉਹ ਵੀ ਵਿਖਾ ਦੇਣੀ ਹੈ। ਆ ਲਓ, ਆ ਲਓ, ਚੰਗਾ ਸੋਹਣਾ ਥਣ ਹੈਗਾ। ਆ ਲਓ ਜੀ, ਆ ਲਓ, ਬਿਲਕੁਲ ਬਰਾਬਰ ਜੇ ਥਣ ਆ ਦੋਸਤੋ, ਬਾਅਦ ਘੱਟ ਕਿਸੇ ਤਰ੍ਹਾਂ ਦੀ ਕੋਈ ਨਜ਼ਰ ਨਹੀਂ ਆਊਗੀ। ਬਿਲਕੁਲ ਚੌਰਸ ਹਵਾਨਾ ਹੈਗਾ ਤੇ ਜਿਹੜੀ ਥਣਾਂ ਦੀ ਬਣਤਰ ਉਹ ਤੁਸੀਂ ਵੇਖ ਲਓ। ਤੇ ਠੀਕ ਆ, ਮੁੱਠੀ ਵਾਲਾ ਥਣ ਆ ਦੋਸਤੋ।
ਨਾਲੀ ਨੂਲੀ ਬਹੁਤ ਮੋਟੀ ਲੱਗੀ ਲੱਗੀ
ਠੀਕ ਆ। ਕੋਲੇ ਵੀਰ ਇੱਕ ਫੋਟ ਆ ਬਸ ਨਾ ਛੋਟੀ ਜੀ, ਹਨਾ ਜੀ?
ਇਹ ਨਹੀਂ ਚੱਲਦੀ, ਓਕੇ ਹੋ ਗਈ। ਹਾਂ, ਧਾਰਾਂ ਮਾਰ ਕੇ ਕੋਈ ਨਹੀਂ ਦਿਖਾ ਦਿੰਦੇ।
ਠੀਕ ਆ। ਬਾਕੀ ਸੋਹਣੀ ਥਣਾਂ ਦੀ ਕੁਆਲਿਟੀ ਆ, ਜਿਹੜਾ ਫੇਸ ਹੈਗਾ, ਮੂੰਹ ਮੱਥਾ, ਉਹ ਤੁਸੀਂ ਦੇਖ ਲਓ। ਆ ਲਓ ਜੀ। ਠੀਕ ਹੈ ਜੀ,
ਬਾਕੀ ਇਹ ਤਿੰਨੇ ਮੱਝਾਂ ਦੇ ਸਾਹਮਣੇ ਵਾਲੀਆਂ ਇੱਕੇ ਘਰੋਂ ਕੱਲ ਦੀਆਂ ਆਈਆਂ। ਫੋਨ ਬੜੇ ਆਉਂਦੇ ਵੀਰਾਂ ਦੇ ਵੀ ਵੀਡੀਓ ਪਾਓ, ਤੇ ਮੈਂ ਕਿਹਾ ਚਲੋ ਵੀਡੀਓ 'ਚ ਪਾ ਦਿੰਦੇ ਆਪਾਂ, ਕਿਉਂਕਿ ਜਾਇਜ਼ ਰੇਟ ਤੇ ਆਪਾਂ ਨੂੰ ਆਉਂਦੇ ਵੀਡੀਓ ਪਾਓ।
ਠੀਕ ਹੈ ਜੀ, ਠੀਕ ਆ।
ਹਾਂ, ਜੇ ਚਾਰ ਦਿਨ ਸਾਂਭੀ ਆਈਆਂ, ਝੋਟੀ ਦੁੱਧ ਗਿਆਰਾਂ ਕਿਲੋ ਇਹ ਕਰੂਗੀ, ਬਾਰਾਂ ਕਿਲੋ।
ਤੇ ਇਹ ਘੁੱਲੇ ਵੀਰ,
ਇਹ ਨਹੀਂ ਆਸ਼ਾ ਝੋਟੀ ਚੋਣ ਚਵਾਨ ਇੱਕ ਨੰਬਰ ਆ, ਬਾਕੀ ਕੋਈ ਹੈ ਨਹੀਂ ਕੋਈ ਬਾਤ ਘਾਟ।
ਠੀਕ ਹੈ ਜੀ, ਠੀਕ ਆ, ਠੀਕ ਆ। ਬਾਕੀ ਥਣਾ ਥੁਣਾ ਦੀ ਮਤਲਬ ਕਿ ਚੁਆਈ ਬੜੇ ਮੋਟੀ ਬੜਾ।
ਐ ਓਕੇ ਵੀਰ ਜੀ, ਬਾਕੀ ਆਪਾਂ ਮਾਰ ਕੇ ਧਾਰਾਂ ਖਾ ਦਿੰਦੇ, ਕੋਈ ਗੱਲ ਨਹੀਂ।
ਠੀਕ ਆ। ਤੇ ਘੁੱਲੇ ਵੀਰ ਇੱਕ ਇਹਦਾ ਮੁੱਲ ਵੀ ਪਹਿਲਾਂ ਦੂਰ ਜ਼ਰੂਰ ਦੱਸਿਓ
ਮੁੱਲ ਵੀਰ ਜੀ ਝੋਟੀ ਤੇ ਹੈਗੀ ਸੱਠ ਹਜ਼ਾਰ ਦੀ ਜਿਹੜੇ ਹਿਸਾਬ ਨਾਲ ਲੈਵਲ ਆ, ਪਰ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਜੀ। ਪਚਵੰਜਾ ਹਜ਼ਾਰ ਦੀ।
ਹਾਂ, ਧਾਰਾਂ ਮਾਰ ਕੇ ਦੀਆਂ ਆਪਾਂ ਦਿਖਾ ਦਿੰਦੇ ਆ ਝੋਟੀ ਦੀਆਂ, ਬੱਚਾ ਲਾ ਕੇ।
ਬਿਲਕੁਲ ਦੋਸਤੋ, ਵਾਜਬ ਜਿਹੇ ਰੇਟ ਨੇ, ਪਚਵੰਜਾ ਹਜ਼ਾਰ ਦੀ ਜਿਹੜੀ ਝੋਟੀ ਤੁਹਾਨੂੰ ਇਹ ਮਿਲ ਜਾਣੀ ਹੈ। ਤੇ ਸੋਹਣਾ ਜਿਹੜਾ ਥਣ ਲੇਵਾ ਹੈਗਾ, ਆ ਲਓ। ਬਾਕੀ ਚਵਾਈ ਇੱਕ ਨੰਬਰ ਵੀਰ ਨੇ ਦੱਸਤੀ ਹੈ ਵੀ ਚਵਾਈ ਚੰਗੀ ਹੈਗੀ ਆ। ਆਪਦੀ ਪਰਖ ਲਈ ਜਿਹੜੀ ਤੁਸੀਂ ਉਹ ਤਸੱਲੀ ਆਪ ਵੀ ਕਰ ਸਕਦੇ ਹੋ। ਮਗਰ ਕੱਟਾ ਨਾ, ਮੇਲ ਕਾਫ ਮਗਰ।
ਕੱਟਾ ਆ ਗਿਆ, ਦਸ ਦਿਨ ਹੋ ਗਏ ਸੂਈ ਨੂੰ।
ਦਸ ਦਿਨ ਦਾ ਸਮਾਂ ਜਿਹੜਾ ਹੋ ਗਿਆ ਸੂਈ ਨੂੰ। ਇੱਕ ਵਾਰੀ ਧਾਰ ਮਾਰ ਕੇ ਤੁਹਾਨੂੰ ਮੋਟੇ ਜਿਹੇ ਤੌਰ ਤੇ ਆਪਾਂ ਥਣ ਜਿਹੜੇ ਚੈੱਕ ਪਾਸ ਕਰਾ ਦੇਣੇ ਆ। ਬਾਕੀ ਵਧੇਰੀ ਤੇ ਜਿਹੜੀ ਤਸੱਲੀ ਹੈਗੀ ਆ ਉਹ ਦੋ ਟਾਈਮ ਦੂਰੋਂ ਨੇੜਿਓਂ ਤੁਸੀਂ ਚੱਲ ਕੇ ਘਰੇ ਉਹ ਕਰ ਸਕਦੇ ਜੀ। ਆ ਲਓ ਜੀ। ਅਸੋ ਦੋਸਤੋ, ਜਿਹੜਾ ਪਸਮਾ ਹੈਗਾ ਆਲਮੋਸਟ ਜਿਹੜਾ ਹੋ ਚੁੱਕਾ, ਤੇ ਪਸਮਾ ਤੋਂ ਬਾਅਦ ਜਿਹੜੀ ਥਣਾਂ ਦੀ ਕੁਆਲਿਟੀ ਹੈਗੀ ਉਹ ਤੁਸੀਂ ਜ਼ਰੂਰ ਦੇਖ ਲਵੋ। ਬਸ ਦੋ ਦੋ ਚਾਰ ਚਾਰ ਜਿਹੜੀਆਂ ਆਪਾਂ ਧਾਰਾਂ ਘੁੱਲੇ ਵੀਰ ਮਰਵਾ ਕੇ ਚੈੱਕ ਕਰਾਉਣੀ ਹੈ।
ਹਾਂਜੀ ਹਾਂਜੀ ਵੀਰ ਜੀ,
ਆ ਲਓ ਜੀ। ਬਾਕੀ ਤਸੱਲੀ ਜਿਹੜੀ ਦੋਸਤੋ ਤੁਸੀਂ ਬਿਲਕੁਲ ਪੂਰੇ ਮਿਲਕ ਦੀ ਤਸੱਲੀ ਆ ਉਹ ਤੁਸੀਂ ਘਰ ਪਹੁੰਚ ਕੇ, ਮੈਂ ਵਾਰ-ਵਾਰ ਕਹਿੰਦਾ ਹੁੰਦਾ, ਜਿਹੜਾ ਪਸ਼ੂ ਸੂਇਆ ਤਸੱਲੀ ਤੁਹਾਡੀ ਹੱਕ ਬਣਦਾ, ਤੁਹਾਡਾ ਫਰਜ਼ ਬਣਦਾ ਦੋਸਤੋ, ਪੈਸੇ ਤੁਸੀਂ ਖਰਚ ਕਰਨੇ ਹੈਗੇ ਆ। ਵੀਰ ਦਾ ਕੰਮ ਹੈਗਾ ਸੇਲ ਪਰਚੇਜ ਦਾ, ਅੱਗੋਂ ਆਪਦੀ ਤਸੱਲੀ ਬਿਲਕੁਲ।
ਆਹ ਵੇਖੋ ਵੀਰ ਜੀ, ਥਣ ਕਿੱਡਾ ਸੋਹਣਾ ਕੱਢਿਆ ਝੋਟੀ ਨੇ, ਕਿੱਡੀਆਂ ਵਿਰਲਾਂ ਵਿਰਲਾਂ।
ਆ ਲਓ ਜੀ, ਆ ਲਓ ਜੀ।
ਚਵਾਈ ਤੇ ਵੀਰ ਜੀ ਇੰਨੀ ਆ ਵੀ ਭਾਵੇਂ ਦੋ ਲੱਖ ਵਾਲੀ ਮੈਂ ਬੰਦ ਲੱਗੇ ਉਹਦੇ ਨਾਲ ਮੁਕਾਬਲੇ 'ਚ।
ਠੀਕ ਆ ਜੀ।
ਵੇਖੋ ਜੀ।
ਨਹੀਂ ਨਹੀਂ, ਬਿਲਕੁਲ ਭਰਾ ਬਹੁਤ ਚੰਗਾ ਹੈਗਾ ਜੀ।
ਹਾਂਜੀ ਹਾਂਜੀ, ਬਾਕੀ ਕੋਈ ਵੀ ਵੀਰ ਖੜੂਗਾ ਇਹਨੂੰ ਯਾਦ ਕਰੂਗਾ।
ਠੀਕ ਆ,
ਬਾਕੀ ਆਪਣੇ ਘਰੋਂ ਕੋਈ ਵੀ ਪਸ਼ੂ ਖੜੂਗਾ ਨਾ ਵੀਰ, ਕੋਈ ਪੂਰ ਛੱਟਾ ਨਾ ਹੋਊਗਾ ਆਪਣੀ ਮੈਂਹ ਦਾ।
ਹਾਂਜੀ, ਠੀਕ ਆ,
ਜੇ ਹੋਊਗਾ ਤੇ ਆਪਾਂ ਪਹਿਲਾਂ ਦੱਸਾਂਗੇ।
ਠੀਕ ਹੈ ਵੀਰ ਜੀ, ਠੀਕ ਆ,
ਹਾਂ, ਚੌਂ ਮੱਝਾਂ ਦਾ ਕਿਸੇ ਦਾ ਵੀ ਪੂਰ ਛੱਟਾ ਨਹੀਂ ਹੋਊਗਾ।
ਠੀਕ ਆ। ਬਾਕੀ ਦੋਸਤੋ ਪਸ਼ੂ ਤਸੱਲੀ ਉਸੇ ਪਸ਼ੂ ਦੀ ਦਿੱਤੀ ਜਾਂਦੀ ਆ ਜਿਹਦੇ ਕੋਈ ਅੱਲੇ ਪੱਲੇ ਵੀ ਕੁਛ ਹੁੰਦਾ। ਤੇ ਲੈ ਆਓ ਜੀ, ਲੈ ਆਓ, ਆਹ ਲਓ ਕਿਸਾਨ ਵੀਰੋ। ਚਵਾਈ ਵੀ ਜਿਹੜੀ ਦੋਸਤੋ ਬਹੁਤ ਘੈਂਟ ਲੱਗੀ ਹੈਗੀ ਆ, ਚਵਾਈ ਬਹੁਤ ਖੂਬਸੂਰਤ ਆ, ਸਿੰਗਲ ਹੱਡੀ ਦੇ ਵਿੱਚ ਹੈਗੀ ਆ। ਬਾਕੀ ਜਿਹੜੀ ਦਰਮਿਆਨਾ ਜਿਹੜੀ ਕੱਦ ਕਾਠ ਹੈਗਾ, ਹਾਈਟ ਮਤਲਬ ਕਿ ਪੂਰੀ ਵੇਖੋਗੇ ਤੁਸੀਂ ਝੋਟੀ ਨੂੰ ਤੇ ਜਿਹੜੀ ਰਲਦੀ ਮਿਲਦੀ ਚੀਜ਼ ਹੈਗੀ ਆ। ਅਡਰ ਦੀ ਕੁਆਲਿਟੀ ਖੂਬਸੂਰਤ ਹੈਗੀ ਆ। ਦਸ ਤੋਂ ਪਲੱਸ ਮੇਰੇ ਹਿਸਾਬ ਨਾਲ ਦੁੱਧ ਦੇ ਦੂਗੀ। ਬਾਕੀ ਵੀਰ ਕਹਿੰਦਾ ਵੀ ਪਾਏ ਦਾ ਬਾਰਾਂ ਲੀਟਰ ਤੱਕ ਵੀ ਦੁੱਧ ਜਿਹੜੀ ਇਹ ਚਵਾ ਦੇਗੀ। ਆ ਲਓ, ਮੁੱਲ ਵੀ ਦੋਸਤੋ ਬਿਲਕੁਲ ਜਾਇਜ਼ ਹੈਗਾ। ਬਾਕੀ ਹੁਣ ਮੌਕੇ ਦਾ ਆ ਘੁੱਲੇ ਵੀਰ, ਜਿਹੜਾ ਦੁੱਧ ਹੁਣ ਮੌਕੇ ਦਾ ਕਿੰਨਾ ਚਵਾ ਦੇਂਗਾ ਦੱਸੇ,
ਵੇਖੋ ਵੀਰ ਜੀ ਝੋਟੀ, ਬਾਕੀ ਸੀਲ ਠੰਡੀ ਆ। ਹੁਣ ਨੌ ਲੀਟਰ ਵੀਰ ਜੀ ਦੁੱਧ ਕੋਈ ਵੀ ਚੋਲੇ, ਕੱਲ ਦੀ ਲੈਂਦੀ ਆ।
ਚਾਹੇ ਲੀਟਰ ਆ ਚਾਹੇ ਕੰਡਾ।
ਬਾਕੀ ਬਹੁਤ ਮਾੜੇ ਘਰੋਂ ਮੱਝਾਂ ਆਈਆਂ ਤੇ ਨਹੀਂ, ਹਾਂ ਬਹੁਤ ਮਾੜੀ ਹਾਲਤ ਇਹਨਾਂ ਦੀ।
ਠੀਕ ਹੈ, ਠੀਕ ਹੈ ਜੀ, ਠੀਕ,
ਇਹ ਤਾਂ ਅੱਜ ਨਵਾਈਆਂ ਧਵਾਈਆਂ ਕਰਕੇ ਇਦਾਂ ਦੀਆਂ ਹੋਈਆਂ ਤੇ ਵੇਖਣ ਵਾਲੀਆਂ ਨਹੀਂ ਤੁਹਾਨੂੰ ਜਦੋਂ ਸਵੇਰੇ ਵੀਡੀਓ ਕਾਲ ਆਈ ਆ। ਹਾਂ, ਸਵੇਰੇ ਆਪਾਂ ਵੀਡੀਓ ਪਾਉਣੀ ਚੋਣ ਵਾਲੀਆਂ ਦੀ, ਮੁੜ ਕੇ ਤੁਸੀਂ ਆਖਿਆ ਵੀ ਸਾਡੇ ਤੋਂ ਆ ਨਹੀਂ ਜਾਣਾ।
ਓਕੇ ਜੀ, ਓਕੇ ਓਕੇ ਓਕੇ
ਹਾਂ, ਬਾਕੀ ਸਵੇਰੇ ਸੱਤ ਵਜੇ ਪਸ਼ੂ ਜੋਏ ਆ, ਟਾਈਮ ਹੁਣ ਇੱਕ ਡੇਢ ਦਾ ਹੋ ਚੁੱਕਿਆ ਆ।
ਜੀ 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 ਜੀ, ਸਹੀ ਗੱਲ ਹੈ ਜੀ,
ਹਾਂ, ਕੋਈ ਵੀ ਆਵੇ ਦੋ ਟਾਈਮ ਚੋਲੇ। ਬਾਕੀ ਝੋਟੀ ਵੇਖੋ ਕਿੱਡੀ ਸੀਲ ਠੰਡੀ ਆ।
ਬਿਲਕੁਲ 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 ਬਿਲਕੁਲ।
ਰੇਟ ਵੇਖੋ ਵੀ ਆਪਣਾ ਬਹੁਤ ਜਾਇਜ਼ ਆ, ਹਰ ਇੱਕ ਗੱਲ ਪੂਰੀ ਆ, ਕੋਈ ਚੱਕਰ ਨਹੀਂ ਝੋਟੀ 'ਚ।
ਸੀਲ ਸਲੱਗ ਪੂਰੀ ਹੈ ਦੋਸਤੋ।
ਭਾਵੇਂ ਇੱਥੇ ਬਹਿ ਜਾਓ, ਧਾਰਾਂ ਮਾਰ ਲਓ, ਕੋਈ ਚੱਕਰ
ਤਕਰੀਬਨ ਪਚਵੰਜਾ ਹਜ਼ਾਰ ਦੇ ਵਿੱਚ ਦੋਸਤੋ ਜਿਹੜੀ ਬਿਲਕੁਲ ਵਾਜਬ ਜਿਹਾ ਰੇਟ ਆ। ਤੇ ਆਹ ਲਓ ਜੀ, ਲੰਮਾ ਤੋੜ ਦੋ ਕੋਈ ਨਾ, ਆਹ ਲਓ, ਲਓ ਜੀ, ਬਿਲਕੁਲ ਦੋਸਤੋ ਚੰਗੀ ਸ਼ੈ ਆ, ਵਾਜਬ ਰੇਟ ਆ, ਪਸੰਦ ਤੁਹਾਡੀ ਆਪੋ ਆਪਣੀ ਹੈ ਜੀ।
ਚੱਕਰ ਨਹੀਂ ਬਣਾ। ਥਾਂ ਵੇਖੋ ਕਿੱਡਾ ਸੋਹਣਾ ਕੱਢੇ
ਜਿਹੜਾ ਮਰਜ਼ੀ ਪਸ਼ੂ ਜਿਹੜਾ ਹੈਗਾ ਤਿੰਨਾਂ ਚੌਂ ਚਾਹ ਮੱਝਾਂ ਦੇ ਵਿੱਚੋਂ ਆਪਣਾ ਛਾਂਟ ਕੇ ਲੈ ਕੇ ਜਾ ਸਕਦੇ ਹੋ, ਤਸੱਲੀ ਕਰਕੇ ਲੈ ਕੇ ਜਾ ਸਕਦੇ ਹੋ। ਆਹ ਲਓ ਜੀ, ਥਣ ਥੁਣ ਦੀ ਕੁਆਲਿਟੀ ਬਹੁਤ ਵਧੀਆ, ਚੰਗੀ ਥਣ ਦੀ ਕੁਆਲਿਟੀ ਲੱਗੀ ਹੈਗੀ ਆ। ਤੇ ਕਈ ਵਾਰਾਂ ਦੋਸਤੋ ਕੀ ਹੁੰਦਾ ਵੀ ਉੱਪਰਲੇ ਬਾਡੇ ਚੰਗੇ ਵੱਡੀਆਂ ਮੱਝਾਂ ਦੇ ਵੀ ਐਦਾਂ ਦਾ ਜਿਹੜਾ ਹਵਾਨਾ ਹੈ, ਆਰਡਰ ਹੈਗਾ, ਉਹ ਨਹੀਂ ਲੱਗਾ ਹੁੰਦਾ
ਵੀਰ ਜੀ, ਜਿੰਨੀ ਸਾਫ ਸੁਥਰੀ ਆ ਨਾ ਝੋਟੀ, ਜੇ ਕੋਈ ਸਾਂਭ ਲੂ ਤੇ ਕੋਈ ਜ਼ਿਆਦਾ ਹੀ ਕਰੂਗਾ।
ਜੀ। ਆਹ ਲਓ, ਬਹੁਤ ਜ਼ਿਆਦਾ ਖੂਬਸੂਰਤ ਥਣ ਦੇ ਵੱਲ ਦੋਸਤੋ ਲੱਗਾ। ਤੇ ਮੁੱਲ ਘੁੱਲੇ ਵੀਰ ਪਚਵੰਜਾ ਕਰਤਾ।
ਹਾਂਜੀ ਹਾਂਜੀ ਵੀਰ ਜੀ, ਮੁੱਲ ਦਾ ਆਪਣਾ ਵੇਖੋ ਬਹੁਤ ਜਾਇਜ਼ ਹੈ ਜਿੱਦਾਂ ਦੀ ਝੋਟੀ ਆ।
ਹਾਂ ਪਚਵੰਜਾ ਦੋਸਤੋ, ਕਿਉਂਕਿ ਤੁਸੀਂ ਇੱਥੇ ਮੌਕੇ ਤੇ ਘਰ ਪਹੁੰਚੋਗੇ ਨਾ ਤੇ ਪਚਵੰਜਾ ਵੀ ਤੁਹਾਨੂੰ ਬਿਲਕੁਲ ਜਿਹੜਾ ਜਾਇਜ਼ ਲੱਗੇਗਾ, ਜਿੱਥੋਂ ਤੱਕ ਮੇਰਾ ਮੰਨਣਾ ਹੈਗਾ। ਤੀਜੇ ਨੰਬਰ ਤੇ ਘੁੱਲੇ ਵੀਰ ਆਪਣੇ ਕੋਲ ਜਿਹੜੀ ਇਹ ਝੋਟੀ ਆ ਗਈ, ਮੱਝ ਆ ਗਈ ਵੀਰੇ,
ਇਹ ਵੀਰ ਜੀ ਤੀਜਾ ਸੂਆ ਸੂਈ ਜੇ, ਇਹਦੇ ਮਗਰ ਹੈਗਾ ਜੇ ਕੱਟਾ ਢਾਈਆਂ ਮਹੀਨੇ ਦਾ।
ਤੀਜਾ ਸੂਆ, ਇਹਦੇ ਮਗਰ ਵੀ ਕੱਟਾ ਹੀ ਆ ਗਿਆ।
ਹਾਂਜੀ, ਕੱਟੇ ਸਾਰੀਆਂ ਮਾਰੀ ਕੱਟੇ ਜੇ,
ਤੇ ਸੂਆ ਕਿੰਨਾ ਕੁ ਉੱਚਾ ਹੋ ਗਿਆ ਹੁਣ ਸੂਈ ਨੂੰ?
ਢਾਈ ਮਹੀਨੇ ਸੂਈ ਨੂੰ ਹੋ ਗਿਆ, ਉਹ ਕੱਟਾ ਵੇਖ ਲਓ ਮਗਰ ਜਿਹਦੇ।
ਠੀਕ ਹੈ, ਢਾਈ ਮਹੀਨੇ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਤੇ ਕੱਟਾ ਹੈਗਾ ਮਗਰ ਆ, ਬਿਲਕੁਲ ਜਿਹਦੇ ਕੰਨ ਦੇ ਵਿੱਚ ਦੋਸਤੋ ਟੈਗ ਲੱਗਾ ਨਾ, ਇਹ ਕੱਟਾ ਆ ਲਓ, ਇਹ ਕੱਟਾ ਦੋਸਤੋ, ਬਿਲਕੁਲ ਬਿੱਲੀਆਂ ਅੱਖਾਂ ਨੇ ਕੱਟੇ ਦੀਆਂ ਜੀ, ਮੱਥੇ 'ਚ ਵਾਲ ਚਿੱਟੇ ਆ। ਇਹ ਕੱਟਾ ਹੈ ਜਿਹੜੀ ਢਾਈ ਮਹੀਨੇ ਦੀ ਜਿਹੜੀ ਮੱਝ ਸੂਈ ਹੈ, ਆਹ ਵੇਖੋ। ਠੀਕ ਆ, ਤੇ ਦੁੱਧ ਵੱਲੋਂ ਵੀਰ ਜੀ ਇਹਦਾ ਕੀ ਸਮਾਚਾਰ?
ਹੁਣ ਵੀਰ ਜੀ ਗੱਲ ਪਤਾ ਕੀ ਇਹਦੇ, ਇਹਦਾ ਜਿਹੜਾ ਚੌਥਾ ਥਣ ਨਾ ਅਗਲਾ ਬਹਿਣੀ ਵਾਲੇ ਬੰਨੇ ਦਾ, ਉੱਤੇ ਜ਼ਖਮ ਕੱਲ ਬਹੁਤ ਜ਼ਿਆਦਾ ਸੀ।
ਹਾਂਜੀ ਜੀ ਜੀ
ਕੱਲ ਲਿਆ ਕੇ ਆਏ ਆਪਾਂ ਮੱਝਾਂ ਇਹ। ਕੱਲ ਅਸੀਂ ਇਹਨੂੰ ਰਾਤੀ ਵੀ ਟੀਕੇ ਲਾਏ, ਕੱਲ ਸਵੇਰੇ ਵੀ, ਤੇ ਅੱਜ ਵੀ ਲਾਏ, ਤੇ ਸੋਜ ਬਿਲਕੁਲ ਲੱਥ ਗਈ ਤੇ ਮਾੜਾ ਜਿਹਾ ਜ਼ਖਮ ਹੈਗਾ ਇਹਦੇ।
ਜੀ ਆ ਬਿਲਕੁਲ।
ਦੁੱਧ ਥੋੜਾ ਜਿਹਾ ਨਾ ਉਹਨਾਂ ਦਾ ਕਰਕੇ ਘਟੀ ਆ, ਦੁੱਧ ਨੌ ਦਸ ਕਿਲੋ ਸੀ, ਹੁਣ ਅੱਠ ਕਿਲੋ ਲੀਟਰ ਨਾਲ ਮਿਣ ਕੇ ਦੁੱਧ ਆ।
ਹਾਂਜੀ, ਬਹਿਣੀ ਵਾਲੇ ਅਗਲੇ ਬਹਿਣੀ ਵਾਲੇ ਅਗਲੇ ਥਣ ਤੇ ਇਹ ਬਿਲਕੁਲ ਬਿਲਕੁਲ ਜਿੱਥੋਂ ਨੱਕੇ ਥਾਣੀ ਦੁੱਧ ਨਿਕਲਦਾ ਉੱਥੇ ਉੱਪਰ ਉੱਪਰ ਆ, ਉੱਪਰ ਮਾਸ ਦੇ ਉੱਪਰ ਆ।
ਦੁੱਧ ਇਹ ਦਸ ਕਿਲੋ ਕਰੂਗੀ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਉੱਤੇ ਉੱਤੇ ਚੱਟੇ ਲਾਗੇ ਉੱਪਰ ਆ ਜਿਸ ਤਰ੍ਹਾਂ ਹਾਂਜੀ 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 ਹਾਂਜੀ।
ਠੀਕ ਆ,
ਕਿਉਂ ਵੀ ਆਈਆਂ ਬਹੁਤ ਮਾੜੀ ਹਾਲਤ ਚੋਂ।
ਠੀਕ, ਕੋਈ ਗੱਲ ਨਹੀਂ, ਕੋਈ ਗੱਲ ਤੇ
ਹਾਂਜੀ ਹਾਂਜੀ। ਬਾਕੀ ਦਸ ਕਿਲੋ ਦੁੱਧ ਹੀ, ਹੁਣ ਵੀ ਮੱਝ ਦੁੱਧ ਦਸ ਕਿਲੋ ਕਰਾਊਗੀ ਇਹ।
ਠੀਕ ਆ, ਆ ਲਓ,
ਹਾਂ, ਬਾਕੀ ਪੋਲੀ ਪਾਲੀ ਬੜੀ ਆ, ਪੂਰ ਛੱਟਾ ਕੋਈ ਨਹੀਂ ਹੈਗਾ, ਮੈਂ ਬਹੁਤ ਚੰਗੀ ਆ।
ਆ ਲਓ ਦੋਸਤੋ, ਠੀਕ ਆ।
ਆਹ ਲਓ ਜੀ, ਥਣ ਲੇਵਾ ਦੋਸਤੋ ਵੇਖ ਲਓ ਤੁਸੀਂ, ਢਾਈ ਮਹੀਨੇ ਜਿਹੜੀ ਸੂਈ ਨੂੰ ਹੋ ਗਿਆ ਇਹਨੂੰ ਸਮਾਂ, ਤੇ ਆਹ ਥਣਾਂ ਦੀ ਕੰਡੀਸ਼ਨ ਜੇ, ਹਵਾਨਾ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ। ਨਰਕ ਪਰਖ ਜਿਹੜੀ ਹੈਗੀ ਆ ਤਸੱਲੀ ਆ ਦੋਸਤੋ, ਪੂਰੀ ਚਵਾਈ ਤੁਸੀਂ ਇੱਕ ਦੋ ਡੰਗ ਦੀ ਦੂਰੋਂ ਨੇੜਿਓਂ ਘਰ ਪਹੁੰਚ ਕੇ ਜ਼ਰੂਰ ਕਰ ਸਕਦੇ ਜੇ। ਆਹ ਲਓ, ਬਾਕੀ ਤਕਰੀਬਨ ਦੋਸਤੋ ਜਿਹੜਾ ਕੱਦ ਹੈਗਾ ਨਾਰਮਲੀ ਜਿਹੜੀਆਂ ਮੱਝਾਂ ਨਾਲ ਖੜੀਆਂ ਨੇ ਇਹਨਾਂ ਤੋਂ, ਹਾਂਜੀ ਬਿਲਕੁਲ
ਮੁੱਲ ਦੇ ਹਿਸਾਬ ਨਾਲ ਵੀਰ ਜੀ ਬਹੁਤ ਵਧੀਆ ਕੱਦ ਆ ਤੇ ਦੁੱਧ ਇਹਨੇ ਦਸ ਕਿਲੋ ਆਰਾਮ ਨਾਲ ਨਿਕਲ ਆਉਣਾ, ਕਿਉਂਕਿ ਦੁੱਧ ਹੈਗਾ ਹੀ ਆ, ਮੈਂ ਟੀਕੇ ਲਾ ਕਰਨੇ ਘੜੀ ਆ।
ਠੀਕ ਹੈ,
ਹਾਂ, ਟੀਕੇ ਆਪਾਂ ਸਖਤ ਲਾਏ ਨੇ ਥੋੜੇ ਜ਼ਖਮ ਜ਼ਿਆਦਾ ਕਰਕੇ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਬਾਕੀ ਨੀਲੀ ਚ ਮੱਝ ਆ ਚੁੱਕੀ ਹੈ ਵੀ।
ਠੀਕ ਹੈ ਜੀ। ਆਹ ਲਓ ਦੋਸਤੋ, ਠੀਕ ਆ। ਤੇ ਘੁੱਲੇ ਵੀਰੇ ਦਾ ਜਿਹੜਾ ਮੁੱਲ ਹੈਗਾ ਉਹ ਕਿੰਨਾ ਹੈ
ਮੁੱਲ ਵੀ ਦੀ ਮੱਝ ਦਾ ਮੁੱਲ ਪੰਤਾਲੀ ਹਜ਼ਾਰ ਕਰੀਏ ਤਾਂ ਵੀ ਚੱਲਦਾ ਆ, ਪਰ ਆਪਾਂ ਚਾਲੀ ਹਜ਼ਾਰ ਚੋਂ ਹਜ਼ਾਰ ਰੁਪਿਆ ਕਰਾਂਗੇ ਮਾਨ, ਉਨਤਾਲੀ ਹਜ਼ਾਰ ਦੀ ਮੈਂ ਦੇਵਾਂਗੇ,
ਜੀ? ਠੀਕ ਹੈ, ਚਾਲੀ ਦੇ ਵਿੱਚੋਂ ਵੀ ਜਿਹੜਾ ਦੋਸਤੋ ਇੱਕ ਹਜ਼ਾਰ ਰੁਪਈਆ ਮਾਣ ਹੋ ਜਾਣਾ ਤੁਹਾਡਾ।
ਇੱਕ ਹਜ਼ਾਰ ਰੁਪਿਆ ਹੋਰ ਮਾਨਤਾਨ ਕਰਾਂਗੇ।
ਚਾਲੀ ਹਜ਼ਾਰ ਦੇ ਵਿੱਚੋਂ ਵੀ ਇੱਕ ਹਜ਼ਾਰ ਰੁਪਈਆ ਜਿਹੜਾ ਤੁਹਾਡਾ ਜਿਹੜਾ ਮਾਣ ਕਰੂਗਾ ਵੀਰ।
ਬਾਕੀ ਅੱਠ ਨੌ ਕਿਲੋ ਦੁੱਧ, ਅੱਠ ਕਿਲੋ ਹੁਣ ਵੀ ਕੋਈ ਚੋਲੇ, ਦੋ ਟਾਈਮ ਚਾਰ ਟਾਈਮ ਚੋਲੇ।
ਅੱਠ ਕਿਲੋ, ਠੀਕ ਹੈ,
ਹਾਂ, ਕੋਈ ਭੂਰ ਛੱਟਾ ਨਹੀਂ, ਇੱਕ ਨੰਬਰ ਮੈਂ ਚੋਲਣਾ।
ਠੀਕ ਹੈ, ਠੀਕ ਹੈ। ਆਹ ਲਓ ਭਰਾਵੋ, ਵੇਖਿਆ ਜੀ।
ਇਹਨਾਂ ਵੀ ਆ ਜਿਹੜਾ ਮੜਾ ਜਿਹਾ ਖੁੱਡੇ ਦਾ ਡੰਡਾ ਡੁੰਡਾ ਕਿਤੇ ਨਿੱਕੀ ਹੁੰਦੀ ਤੇ ਮਾਰਿਆ ਤੇ ਮੜਾ ਜਿਹਾ ਬੈਠਾ।
ਅੱਛਾ ਅੱਛਾ ਜੀ, ਠੀਕ ਆ।
ਹਾਂ ਹਾਂ,
ਮੀਡੀਅਮ ਕੱਦ ਕਿਹੜਾ ਕਾਟ ਹੈਗਾ ਦੋਸਤੋ, ਹਾਈਟ ਮੀਡੀਅਮ ਆ, ਤੇ ਅੱਠ ਕਿਲੋ ਤੁਸੀਂ ਹੁਣ ਵੀ ਜਿਹੜਾ ਦੁੱਧ ਚੁਵਾਈ ਕਰ ਸਕਦੇ ਜੀ। ਮੇਲ ਕਾਫ ਆ ਮਗਰ, ਤੀਜਾ ਸੂਆ ਤੇ ਢਾਈ ਮਹੀਨੇ ਦੀ ਜਿਹੜੀ ਸੂਈ ਆ। ਆ ਲਓ, ਠੀਕ ਹੈ ਜੀ, ਕੋਈ ਨਾ। ਆ ਲਓ ਵੀ, ਠੀਕ ਹੈ। ਮੁੱਲ ਵੀ ਬਿਲਕੁਲ ਜਾਇਜ਼ ਆ ਦੋਸਤੋ। ਜੇਕਰ ਆਪਾਂ ਮੱਝ ਨੂੰ ਦੇਖੀਏ ਤੇ ਮੱਝ ਦੇ ਹਿਸਾਬ ਦੇ ਨਾਲ ਮੁੱਲ ਵੀ ਜਿਹੜਾ ਬਿਲਕੁਲ ਰਲਦਾ ਮਿਲਦਾ ਜੇ ਤੁਹਾਨੂੰ ਲੱਗੂਗਾ, ਕੋਈ ਗੱਲ ਨਹੀਂ।
ਇਹਦੀਆਂ ਵੀ ਇੱਕ ਇੱਕ ਦੋ ਧਾਰਾਂ ਆਪਾਂ ਮਾਰ ਕੇ ਦਿਖਾ ਦਿੰਨੇ।
ਤਸੱਲੀ ਜਿਹੜੀ ਹੈਗੀ ਆ ਦੋਸਤੋ ਜਿੰਨੇ ਵੀ ਬਣਦੀ ਹੁੰਦੀ ਹੈ ਅੱਗੇ ਕਿਸੇ ਵੀ ਵਪਾਰੀ ਵੀਰ ਦੀ, ਉਹ ਆਪਦੇ ਵੱਲੋਂ ਦੋਸਤੋ ਪੂਰੀ ਹਰ ਇੱਕ ਪੈਮਾਨੇ 'ਤੇ ਜਿਹੜਾ ਖਰਾ ਉਤਰਦਾ। ਪਰ ਉੱਥੇ ਮੇਰੀ ਤੁਹਾਨੂੰ ਵੀ ਬੇਨਤੀ ਇਹ ਹੁੰਦੀ ਆ, ਜਿਹੜੀ ਤੁਸੀਂ ਤਸੱਲੀ ਕਰਨੀ ਆ, ਉੱਥੇ ਜਿਹੜੇ ਅਖੀਰੀ ਨਿਬੇੜੇ ਹੁੰਦੇ ਆ, ਕਿਉਂਕਿ ਬਹੁਤੇ ਵੀਰ ਜਿਹੜੇ ਔਨਲਾਈਨ ਚੀਜ਼ ਮੰਗਾ ਲੈਂਦੇ ਆ, ਉਹਨਾਂ ਦੇ ਲਈ ਆ ਖਾਸ ਕਰਕੇ ਹੁੰਦਾ ਵੀ ਹਰ ਇੱਕ ਜਿਹੜੀ ਚੀਜ਼ ਦੱਸਣਾ ਮੇਰਾ ਫਰਜ਼ ਬਣਦਾ। ਜਿੱਥੋਂ ਤੱਕ ਮੈਨੂੰ ਅੱਗੋਂ ਕੋਈ ਵੀ ਵੀਰ ਹੈਗਾ, ਵਪਾਰੀ ਆ ਚਾਹੇ ਘਰ ਵਾਲਾ ਕੋਈ ਵੀ ਵੀਰ, ਜਦੋਂ ਆਪਾਂ ਕੋਈ ਆਪਣਾ ਕੰਮ ਕਰਦੇ ਆ, ਵੀਡੀਓ ਬਣਾਉਂਦੇ ਆ, ਅਤੇ ਜੇਕਰ ਅੱਗੋਂ ਮੈਨੂੰ ਪੂਰੀ ਡਿਟੇਲ ਸਹੀ ਦੱਸਦੇ ਆ ਦੋਸਤੋ, ਮੈਂ ਉਸ ਦੇ ਅਕੋਰਡਿੰਗ ਹੀ ਤੁਹਾਨੂੰ ਅੱਗੇ ਦੱਸਣੀ ਹੁੰਦੀ ਆ। ਤਸੱਲੀ ਤੁਸੀਂ ਵਧੇਰੇ ਆਪਣੀ ਘਰ ਪਹੁੰਚ ਕੇ ਹੀ ਕਰ ਸਕਦੇ ਜੀ। ਬਾਕੀ ਘੁੱਲੇ ਵੀਰ, ਕੋਈ ਇੱਥੇ ਭੈਣ ਭਰਾ ਆਵੇ ਤੇ ਮਤਲਬ ਕਿ ਹਨੇਰਾ ਸਵੇਰਾ ਕੋਈ ਭੈਣ ਭਰਾ ਨੂੰ ਕੋਈ
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਕੋਈ ਵੀ ਵੀਰ ਭਰਾ ਵੀ ਰਹਿ ਸਕਦਾ ਆਣ ਕੇ, ਕੋਈ ਚੱਕਰ ਨਹੀਂ ਜੀ।
ਹਨਾ, ਖੁੱਲੇ ਬੂਹੇ ਹੈਗੇ ਆ ਦੋਸਤੋ, ਵੀ ਇਹ ਨਹੀਂ ਕੋਈ ਗੱਲ ਵੀ ਕੋਈ ਆ ਗਿਆ ਤੇ ਕੋਈ ਹਨਾ ਮੱਥੇ ਵੱਟ ਪਾਉਣ ਵਾਲਾ ਵੀਰ ਨਹੀਂ ਗਾ, ਕਿਉਂ ਘੁੱਲਾ ਵੀਰ ਆ, ਵਪਾਰ ਦਾ ਕੰਮ ਆ ਵੀਰ ਦਾ, ਕੋਈ ਦੂਰੋਂ ਨੇੜਿਓਂ ਕੋਈ ਚੱਲ ਕੇ ਆਊਗਾ, ਰਹਿਣ ਰੂਹਣ ਦੀ ਕੋਈ ਚਿੰਤਾ ਨਾ ਕਰਿਓ।
ਹਾਂਜੀ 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 ਵੀਰ ਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਨਾ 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 ਵੀਰ ਜੀ, ਉਹ ਨਹੀਂ ਕੋਈ ਚੱਕਰ।
ਇੱਕ ਅੱਧਾ ਰਾਤ ਦਾ ਟਾਈਮ ਆ, ਇੱਕ ਦੋ ਡੰਗ ਆ, ਤਿੰਨ ਡੰਗ ਆ, ਤੁਸੀਂ ਤਸੱਲੀ ਕਰਕੇ ਪਸ਼ੂ ਲੈ ਜਾਓ।
ਬਾਕੀ ਸਾਡੇ ਘਰੋਂ ਜਿਹੜਾ ਪਸ਼ੂ ਵੀਰ ਲੈ ਜਾਊਗਾ, ਉਹ 'ਚ ਕੋਈ ਭੂਰ ਛੱਟਾ ਨਹੀਂ ਹੋਊਗਾ, ਕੋਈ ਜੋ ਵੀ ਅਸੀਂ ਦੱਸਾਂਗੇ ਉਹ ਹੀ ਨਿਕਲੂਗਾ।
ਠੀਕ ਆ,
ਹਾਂ, ਕਿਉਂਕਿ ਧਾਰਾਂ ਆਪਣਾ ਮਾਰਨ ਦਾ ਇਹੋ ਕਾਰਨ ਹੈ ਵੀ ਆਪਾਂ ਤਸੱਲੀ ਕਰਾ ਦਿੰਦੇ ਹਾਂ।
ਠੀਕ ਆ। ਬਾਕੀ ਦੋਸਤੋ ਸਾਹਾਂ ਵਾਲੀ ਚੀਜ਼ ਹੁੰਦੀ ਆ, ਕੋਈ ਵੀ ਤਸੱਲੀ ਬੰਦਾ ਆਪਣੀ ਵੀ ਖੁਦ ਦੀ ਆਪ ਦੇ ਦੇ ਤੇ ਬਹੁਤ ਵੱਡੀ ਗੱਲ ਆ।
ਹਾਂ,
ਫਿਰ ਵੀ ਆਪਾਂ ਆਪਦੀ ਨਰਕ ਪਰਖ ਦੇ ਹਿਸਾਬ ਨਾਲ ਤਸੱਲੀ ਕਰਨ ਤੋਂ ਬਾਅਦ ਕੋਈ ਵੀ ਵੀਰ ਜਦੋਂ ਕੋਈ ਤਸੱਲੀ ਦਿੰਦਾ ਹੋਵੇ ਤੇ ਉਸ 'ਤੇ ਨਾ ਤੁਸੀਂ ਟਿਕੇ ਰਿਹਾ ਕਰੋ, ਆਪਣੀ ਜਿਹੜੀ ਆ ਸੋਚ ਸਮਝ ਵੀ ਜ਼ਰੂਰ ਵਰਤ ਲਿਆ ਕਰੋ। ਆਪਣੀ ਸੋਚ ਸਮਝ ਦੇ ਹਿਸਾਬ ਨਾਲ ਵੀ ਜਿਹੜਾ ਤੁਸੀਂ ਬਾਅਦ ਵਿੱਚ ਡਿਸੀਜਨ ਲੈ ਸਕਦੇ ਹੋ। ਤੇ ਹੋ ਗਿਆ ਪਸਮਾ ਵੀਰੇ?
ਆਵੇ ਹੋ ਚੱਲਿਆ।
ਓਕੇ ਜੀ। ਲਓ ਜੀ, ਹੋ ਗਿਆ ਪਸਮਾ ਵੀਰੇ, ਠੀਕ ਆ।
ਹਾਂਜੀ ਹਾਂਜੀ।
ਤੇ ਭਾਅ ਦੇ ਹਿਸਾਬ ਨਾਲ ਜਿਹੜਾ ਦੋਸਤੋ ਆਪਾਂ ਵੇਖੀਏ ਤੇ ਪਸ਼ੂ ਤੁਹਾਨੂੰ ਸਾਰੇ ਜਾਇਜ਼ ਹੀ ਮਿਲਣਗੇ। ਤੇ ਆਹ ਲਓ ਜੀ, ਆਹ ਹੋ ਗਿਆ ਜੀ ਪਸਮਾ ਤੇ ਚੈੱਕ ਪਾਸ ਦੇਣੀ ਵੀਰ ਨੇ ਕਰਾ। ਆਹ ਲਓ।
ਆਹ ਵੇਖੋ ਵੀਰ ਜੀ, ਥਣ ਜਵਾ ਕਿੱਡਾ ਸੋਹਣਾ ਕੱਢਿਆ ਮੱਝ ਨੇ, ਨਾਰਮਲ ਥਣ। ਤੇ ਆਹ ਵੇਖੋ ਜ਼ਖਮ ਜੀ, ਇਹ ਆਹ ਵੇਖੋ,
ਹਾਂਜੀ ਹਾਂਜੀ, ਇਹ ਵਿਖਾ ਦਿਓ ਜੀ। ਹਾਂ, ਉਹ ਜ਼ਖਮ ਰਿਹਾ ਦੋਸਤੋ।
ਆਹ ਜੇ ਜ਼ਖਮ। ਇਹ ਨਾ ਵੀਰ ਜੀ ਇੱਟਾਂ ਰੋੜਿਆਂ ਤੇ ਵੱਜੀਆਂ ਸੀ ਮੱਝਾਂ ਦੀ ਸੰਭਾਲ ਕਰਨ ਲਈ, ਬਾਕੀ ਜ਼ਖਮ ਇੱਕ ਅੱਧੇ ਦਿਨ ਚ ਸਾਫ਼ ਹੋ ਜਾਊਗਾ। ਬਾਕੀ ਪੋਲਾ ਪਾਲਾ ਆ, ਕੋਈ ਹੈ ਨਹੀਂ ਆ, ਵੇਖੋ ਕੋਈ ਹੈ ਨਹੀਂ ਆ ਓੜ ਗੋੜ।
ਠੀਕ ਠੀਕ ਆ। ਆਹ ਲਓ ਜੀ। ਹਾਂ, ਇੱਕ ਉਹ ਜ਼ਖਮ ਵਾਲਾ ਥਣ ਮਾੜਾ ਜਿਹਾ ਕੱਲਾ ਚਲਾਇਓ ਵੀਰੇ।
ਵੇਖੋ ਚਵਾਈਆਂ,
ਇਹ ਇੱਧਰ ਦੇਖੋ, ਆਹ ਜ਼ਖਮ ਵਾਲਾ ਥਣ ਸੀ ਦੋਸਤੋ, ਬਿਲਕੁਲ ਉੱਪਰ ਜਿਹੜਾ ਜ਼ਖਮ ਹੈਗਾ।
ਆਹ ਵੇਖੋ ਜ਼ਖਮ ਇੱਥੇ ਦੇ।
ਆਹ ਲਓ। ਹਾਂ,
ਹਾਂ, ਬਾਕੀ ਨਾਰਮਲ ਹੀ ਆ, ਦਵਾਈ ਚੱਲਣ ਡਈ ਆ, ਭਲਕ ਤੱਕ ਸੈੱਟ ਹੋ ਜਾਊਗਾ ਵੀ।
ਠੀਕ ਹੈ।
ਹਾਂ, ਬਾਕੀ ਮੈਂ ਕੋਈ ਵੀ ਇਹਨੂੰ ਖੜੂਗਾ ਜ਼ਿਆਦਾ ਹੀ ਕਰੂਗਾ ਵੀਰ ਭਰਾ ਰੇਟ ਦੇ ਹਿਸਾਬ ਨਾਲ।
ਹੂੰ ਹੂੰ ਠੀਕ ਹੈ, ਠੀਕ ਆ ਠੀਕ ਆ ਠੀਕ ਆ।
ਦੁੱਧ ਇਹਨੇ ਦਸ ਕਿਲੋ ਪਾ ਆਉਣਾ। ਹਾਂ,
ਤੇ ਮੁੱਲ ਵੀ ਜਿਹੜਾ ਦੋਸਤੋ ਚਾਲੀ ਦੇ ਵਿੱਚੋਂ ਹਜ਼ਾਰ ਰੁਪਈਆ ਮਾਨਤਾਨਾ।
ਹਜ਼ਾਰ ਰੁਪਈਆ ਮਾਨਤਾਨ ਕਰਨਾ ਬਸ ਆਪਾਂ।
ਤੇ ਚੰਗੀ ਮੱਝ ਆ ਦੋਸਤੋ, ਜਿਹੜਾ ਕੁਛ ਕੋਈ ਮਾੜੀ ਮੋਟ ਕੋਈ ਕਮੀ ਪੇਸ਼ੀ ਹੈਗੀ ਸੀਗੀ ਮੌਕੇ ਦੀ ਜਾਂ ਕੋਈ ਜ਼ਖਮ ਆ, ਉਹ ਤੁਹਾਨੂੰ ਵੀਰ ਨੇ ਦੱਸ ਦਿੱਤਾ ਹੈਗਾ। ਬਾਕੀ ਚਵਾ ਦੇ ਵਿੱਚ ਇੱਕ ਪਰਸੈਂਟ ਵੀ ਤੁਹਾਨੂੰ ਮੁਸ਼ਕਲ ਨਹੀਂ ਆਊਗੀ। ਤੇ ਇੱਕ ਜਿਹੜੀ ਮੱਝ ਘੁੱਲੇ ਵੀਰ ਆ ਜਾ ਮਾੜਾ ਜਿਹਾ, ਇੱਕ ਚੌਥੇ ਨੰਬਰ ਤੇ ਦੋਸਤੋ ਜਿਹੜੀ ਮੱਝ ਹੈਗੀ ਆ, ਵੱਡੀ ਕੱਦ ਕਾਠੀ ਦੀ ਆ, ਮਤਲਬ ਕਿ ਮੀਡੀਅਮ ਹਾਈਟ ਤੁਸੀਂ ਪਲੱਸ ਮੰਨ ਕੇ ਚੱਲਿਓ ਜੇ। ਤੇ ਸੂਆ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਤੇ ਵੀਰ ਘੁੱਲੇ, ਇਹ ਕਿੰਨਵਾਂ ਸੂਆ ਭਲੇ?
ਇਹ ਵੀਰ ਜੀ ਚੌਥਾ ਸੂਆ ਸੂਈ ਹੈ ਮੱਝ, ਤੇ ਇਹਨੂੰ ਸੂਈ ਨੂੰ ਵੀਹ ਪੰਜੀ ਦਿਨ ਹੋ ਗਏ, ਤੁਸੀਂ ਮਹੀਨਾ ਹੀ ਲਾਓ।
ਅੱਛਾ ਜੀ, ਅੱਛਾ ਜੀ,
ਹਾਂਜੀ, ਸੰਭਾਲਣ ਵਾਲਾ ਇਹ ਥੱਲੇ ਵੀ ਦੁੱਧ ਸੱਤ ਕਿਲੋ ਹਾਲ ਦੀ ਘੜੀ ਹੈਗਾ ਆ।
ਹਾਂਜੀ ਠੀਕ ਆ।
ਹਾਂ, ਤੇ ਜਿਹੜਾ ਵੀ ਵੀਰ ਭਰਾ ਮੱਝਾਂ ਲੈ ਜਾਊਗਾ ਜ਼ਿਆਦਾ ਕਰੂਗਾ, ਦੁੱਧ ਹੱਲੇ ਜਾ ਕੇ ਵਧਣੀ ਆ।
ਤੇ ਸੂਆ ਤੀਜਾ ਦੱਸਿਆ ਜੀ, ਸੂਆ ਚੌਥਾ ਤੇ ਜੀ ਇਹਦਾ ਸੂਆ ਚੌਥਾ ਹੈ।
ਸੂਆ ਚੌਥਾ ਵੀਰ ਜੀ। ਹਾਂ, ਇਹਦਾ ਸੂਆ ਤੀਜਾ ਸੀ, ਇਹਦਾ ਸੂਆ ਚੌਥਾ ਆ।
ਤੇ ਦਿਨ ਕਿੰਨੇ ਦੱਸਦੇ ਜੀ?
ਹਾਂ, ਇਹਨੂੰ ਮਹੀਨਾ ਹੋ ਗਿਆ ਜੀ ਸੂਈ ਨੂੰ।
ਮਹੀਨਾ ਹੋ ਗਿਆ। ਮਗਰ ਇਹਦੇ ਵੀ ਮੇਲ ਕਾਫੀ ਮਗਰ ਕੱਟਾ ਹੀ ਹੈ ਦੋਸਤੋ ਇਹਦੇ ਵੀ।
ਹਾਂਜੀ ਹਾਂਜੀ, ਕੱਟੇ ਹੀ ਆ ਸਾਰੀਆਂ।
ਖੋਲ ਕੇ ਆਪਾਂ ਬਾਹਰ ਕੱਢ ਕੇ ਤੁਹਾਨੂੰ ਮੱਝ ਇਹ ਵਿਖਾਉਣੇ ਆ। ਤੇ ਚੌਥਾ ਸੂਆ ਕਿਸਾਨ ਵੀਰੋ, ਆ ਲਓ ਚੌਥਾ ਸੂਆ।
ਬਾਕੀ ਕੱਦ ਕਾਠ ਬਹੁਤ ਵੱਡਾ ਆ।
ਤੇ ਬਾਡੀ ਬਣਤਰ ਵੱਡੀ ਆ, ਬਿਲਕੁਲ ਭਰਮਾ ਪਿੰਡਾ ਹੈਗਾ ਵਜਨ ਦੇ ਵਿੱਚ। ਤੇ ਆਰਡਰ ਦੀ ਕੁਆਲਿਟੀ ਤੁਸੀਂ ਵੇਖ ਲਵੋ, ਥਣ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਥਣ ਲੰਬਾ ਹੈ। ਆ ਲਓ, ਅੱਖ ਜਿਹੜੀ ਬਿਲਕੁਲ ਬਿੱਲੀ ਆ, ਸਿੰਗਾਂ ਦੀ ਬਣਤਰ ਤੁਹਾਡੇ ਸਾਹਮਣੇ ਆ, ਮੱਥਾ ਜਿਹੜਾ ਦੋਸਤੋ ਬੱਲਾ। ਆ ਵੇਖੋ, ਬਾਡੀ ਬਣਤਰ ਸੋਹਣੀ ਹੈ। ਆ ਲਓ। ਤੇ ਦੁੱਧ ਅੱਠ ਕਿਲੋ ਦੱਸਿਆ ਨਾ ਜੀ?
ਨਹੀਂ ਵੀਰ ਜੀ, ਸਹੀ ਛੇ ਸੱਤ ਕਿਲੋ ਦੁੱਧ ਆ।
ਛੇ ਸੱਤ ਕਿਲੋ ਹੈ ਨਾ?
ਹਾਂ, ਕੱਲ ਆਪਣੇ ਤੋਂ ਮਈਆਂ ਆਈਆਂ, ਬਾਕੀ ਸਾਹਮਣੇ ਵਾਲੀਆਂ ਦੁੱਧ ਇਹ ਅੱਠ ਨੌ ਕਿਲੋ ਘਰ ਆਊਗੀ।
ਬਿਲਕੁਲ ਜੀ।
ਹਾਂ, ਹੋ ਸਕਦਾ ਸੇਵਾ ਕੀਤਾ ਦਸ ਕਿਲੋ ਕਰ ਆਵੇ।
ਹੂੰ, ਸਹੀ ਹੈ।
ਬਾਕੀ ਵੇਖੋ ਵਜਨ ਵਟਾ ਵੇਖੋ ਕਿੰਨਾ ਮੈਂ ਇਹਦੇ।
ਹਾਂ ਹਾਂ, ਸਾਫ਼ ਹੈ ਵੈਸੇ ਮੱਝ, ਜਿੰਨੀ ਵੀ ਪੂਰੀ ਆ, ਸਾਫ਼ ਮੱਝ ਹੈ ਪੂਰੀ।
ਹਾਂਜੀ ਹਾਂਜੀ ਵੀਰ ਜੀ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ ਹਾਂਜੀ।
ਹੂੰ
ਇਹਨਾਂ ਵੀ ਮੱਝਾਂ ਸੰਭਾਲਣ ਵਾਲੀਆਂ, ਫੋਨ ਤੁਹਾਨੂੰ ਵੀ ਬਹੁਤ ਆਏ, ਤੁਸੀਂ ਵੀ ਆਖਿਆ ਵੀ ਕੱਲ ਵੀਡੀਓ ਪਾਈਏ ਤੇ ਮੈਂ ਕਿਹਾ ਚਲੋ ਅੱਜ ਪਾ ਦਿੰਦੇ ਫਿਰ ਆਪਾਂ।
ਠੀਕ ਹੈ, ਠੀਕ।
ਹਾਂਜੀ ਹਾਂਜੀ।
ਆ ਲਓ ਕਿਸਾਨ ਵੀਰੋ,
ਧਾਰਾਂ ਮਾਰ ਕੇ ਬਾਕੀ ਇਹਦੀਆਂ ਵਿਖਾਈਆਂ ਜਾਣੀਆਂ ਹੋਣੀਆਂ ਆਪਣੀਆਂ।
ਠੀਕ ਆ। ਧਾਰਾਂ ਦੀ ਚੈੱਕ ਪਾਸ ਆਪਾਂ ਕਰਵਾ ਦੇਣੀ ਹੈ ਦੋਸਤੋ, ਤੇ ਵੀਡੀਓ ਬੇਸ਼ੱਕ ਥੋੜੀ ਲੰਬੀ ਬਣ ਜਾਂਦੀ ਹੈ, ਪਰ ਤਸੱਲੀ ਦੋਸਤੋ ਜਿੰਨੀ ਕੁ ਮਾਲਕ ਕਰਵਾਉਣਾ ਚਾਹਵੇ ਉਹਨੇ ਜ਼ਰੂਰ ਕਰਵਾਈ ਦੀ।
ਬਾਕੀ ਕੋਈ ਵੀ ਵੀਰ ਹੈ ਵੀਡੀਓ ਸਾਰੀ ਵੇਖ ਕੇ ਫੇਰ ਫੋਨ ਲਾਵੇ, ਕੋਈ ਵੀ ਵੀਰ ਭਰਾ ਤਸੱਲੀ ਕਰਕੇ।
ਹਾਂਜੀ ਬਿਲਕੁਲ ਦੋਸਤੋ, ਵੀਡੀਓ ਤਸੱਲੀ ਨਾਲ ਦੇਖ ਲਿਓ ਜੀ, ਉਸ ਤੋਂ ਬਾਅਦ ਜਿਹੜਾ ਤੁਸੀਂ ਕੰਟੈਕਟ ਵੀਰ ਦੇ ਨਾਲ ਕਰ ਲਿਓ, ਤੇ ਥੋੜੀ ਜਿਹੀ ਕਾਹਲੀ ਨਾ ਕਰਿਓ, ਕਿਉਂਕਿ ਪਸ਼ੂ ਆਪਾਂ ਤਸੱਲੀ ਦੇ ਨਾਲ ਤਾਂ ਵਿਖਾ ਦਈਦਾ ਵੀ ਕਿਸੇ ਪਾਸਿਓਂ ਕੋਈ ਉਨੀ ਕੀ ਕਮੀ ਪੇਸ਼ੀ ਪਸ਼ੂ ਦੀ ਰਹਿ ਨਾ ਜਾਵੇ। ਉਸ ਤੋਂ ਬਾਅਦ ਤੁਸੀਂ ਕੰਟੈਕਟ ਕਰ ਸਕਦੇ ਹੋ, ਜਿਹੜਾ ਪਸ਼ੂ ਤੁਹਾਨੂੰ ਪਸੰਦ ਹੋਵੇ ਤੁਸੀਂ ਉਹਦੇ ਬਾਰੇ ਖਾਸ ਤੌਰ ਤੇ ਗੱਲਬਾਤ ਕਰਕੇ ਮੁੱਲ ਦੇ ਮੁੱਲ ਦੇ ਬਾਰੇ ਵੀ ਜਿਹੜੀ ਚਰਚਾ ਕਰ ਸਕਦੇ ਹੋ। ਆ ਲਓ ਜੀ,
ਬਾਕੀ ਬਹੁਤ ਮਾੜੇ ਘਰੋਂ ਮੱਝਾਂ ਆਈਆਂ ਇਹ ਤਿੰਨੇ, ਜਿਹੜਾ ਵੀ ਵੀਰ ਖੜੂਗਾ ਭਰਾ ਕੋਈ ਵੀ ਮੱਝ ਯਾਦ ਹੀ ਕਰੂਗਾ।
ਠੀਕ ਆ ਜੀ। ਅੱਛਾ ਫਿਰ ਬਈ ਇਹ ਤਿੰਨੇ ਇੱਕੋ ਘਰੋਂ ਆਈਆਂ ਜੀ?
ਹਾਂਜੀ ਹਾਂਜੀ, ਤਿੰਨੇ ਇੱਕ ਇੱਕ ਘਰੋਂ ਆਈਆਂ।
ਹਾਂ
ਉਹ ਵੀਰ ਜਾਂਦਾ ਸੀ ਦਿਹਾੜੀ ਦਾ ਪਿਆਲਾ ਸੀ, ਉਹ ਕਹਿੰਦਾ ਵੀ ਸਾਂਭਿਆ ਨਹੀਂ ਜਾਂਦੀਆਂ, ਤਦੇ ਦਿਨਾਂ ਦੇ ਥਾਂ ਥੂੰ ਖਰਾਬ ਹੋਏ ਆ, ਮਤਲਬ ਕਿ ਡੰਗਰਾਂ ਦੀ ਜਗ੍ਹਾ ਨਹੀਂ ਹੈਗੀ ਬੰਨਣ ਨੂੰ, ਨਾ ਪੱਠਾ ਡੱਕਾ ਹੀ।
ਠੀਕ ਹੈ, ਕੇਅਰ 'ਚ ਹੀ ਨਹੀਂ ਰਹੀਆਂ ਹਨਾ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਅੱਜ ਨਵਾਈਆਂ ਤੋਂ ਆਈਆਂ, ਜਦੋਂ ਤੁਹਾਨੂੰ ਸਵੇਰੇ ਅਸੀਂ ਵੀਡੀਓ ਪਾਈ ਉਦੋਂ ਵੇਖੀਆਂ ਤੁਸੀਂ ਕਿਹੋ ਜਿਹੀਆਂ ਲੱਗਦੀਆਂ।
ਹਾਂ ਉਹਨੇ ਮੈਂ ਵੇਖੀਆਂ ਸੀ, ਥੋੜੀ ਹਾਲਤ ਬਾਹਲੀ ਮੰਦੀ ਸੀਗੀ।
ਹਾਂਜੀ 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 ਹਾਂਜੀ।
ਇਹ ਤਾਂ ਨਵਾ ਧਵਾ ਕੇ ਵੀਰ ਨੇ ਕੱਢ ਤੇ ਵੇਖੋ ਹੀਰੇ ਦੋਸਤੋ, ਆਹ ਵੇਖੋ।
ਬਾਕੀ ਮੱਝਾਂ ਬਹੁਤ ਚੰਗੀਆਂ ਆ, ਜਿੰਨੇ ਆਪਾਂ ਰੇਟ ਜਾਇਜ਼ ਕਰ ਚੁੱਕੇ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਰੇਟ ਵੱਲੋਂ ਤਾਂ ਬਈ ਤਸੱਲੀ ਹੈ ਨਾ, ਗੁੰਜਾਇਸ਼ ਹੀ ਕੱਢਤੀ ਹੈ।
ਹਾਂਜੀ ਹਾਂਜੀ।
ਬਾਕੀ ਫਿਰ ਵੀ ਬਹੁਤ ਵਧੀਆ ਖੂਬਸੂਰਤ ਜਿਹੜੇ ਪਸ਼ੂ ਆ ਦੋਸਤੋ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਤੇ ਰੇਟ ਬਿਲਕੁਲ ਜੈਨੂਅਨ ਜੇ, ਨੋਰਮਲ ਜੇ ਰੇਟ ਹੁੰਦੇ ਆ। ਆ ਲਓ, ਹਰ ਇੱਕ ਦੀ ਜਿਹੜੀ ਡਿਮਾਂਡ ਆ ਪੂਰੀ ਜ਼ਰੂਰ ਕਰਦੇ ਆ। ਵੱਡੀ ਮੱਝ ਵੀ ਇਸ ਕਿੱਲੇ ਦੇ ਉੱਪਰ ਦੋਸਤੋ ਆਉਂਦੀ ਰਹਿੰਦੀ ਹੈ, ਚੰਗੀ ਵਧੀਆ ਮਿਲਕਿੰਗ ਵਾਲੀ, ਤੇ ਬਿਲਕੁਲ ਜਿਹੜੇ ਅੱਠ ਤੋਂ ਲੈ ਕੇ ਦਸ ਗਿਆਰਾਂ ਲੀਟਰ ਤੱਕ ਨੋਰਮਲ ਮੱਝਾਂ ਚੱਲਣ ਵਾਲੀਆਂ, ਉਹ ਤਾਂ ਅਕਸਰ ਇੱਥੇ ਆਉਂਦੀਆਂ ਰਹਿੰਦੀਆਂ ਨੇ।
ਕੋਈ ਵੀ ਵੱਡੀ ਮਾਈ ਦਾ ਵੀਰ ਜੀ ਗਾਹਕ ਹੁੰਦਾ ਵਿਰਲਾ ਵਾਂ, ਐਵੇਂ ਆਖੀ ਜੀਏ ਵੀ ਨਹੀਂ, ਅੱਸੀ ਪਚਾਸੀ ਹਜ਼ਾਰ ਦੀਆਂ ਚਲੋ ਮੱਝਾਂ ਲਈਦੀਆਂ ਵੀ ਆ, ਵੇਚੀਦੀਆਂ ਵੀ ਆ, ਪਰ ਇਹੋ ਜਿਹੇ ਗਾਹਕ ਜ਼ਿਆਦਾ ਫੋਨ ਕਰਦੇ ਭੈਣ ਭਰਾ ਵੀ ਛੋਟੀਆਂ ਮੱਝਾਂ ਲਿਆਓ।
ਹੂੰ ਜੀ ਨਹੀਂ ਬਿਲਕੁਲ ਜੀ ਬਿਲਕੁਲ
ਹਾਂਜੀ ਹਾਂਜੀ। ਚਲੋ ਹਰ ਇੱਕ ਭੈਣ ਭਰਾ ਦੀ ਡਿਮਾਂਡ ਪੂਰੀ ਹੋ ਜਾਂਦੀ ਹੈ।
ਸਹੀ ਹੈ ਜੀ। ਤਕਰੀਬਨ ਜਿਹੜਾ ਪਸਮਾ ਹੋ ਗਿਆ ਦੋਸਤੋ, ਮਿੰਟ ਡੇਢ ਤੋਂ ਦੋ ਕੁ ਮਿੰਟ ਦਾ ਪਸਮਾ ਆਇਆ ਨਾ ਜੀ।
ਹਾਂਜੀ ਹਾਂਜੀ ਹਾਂਜੀ। ਇਹਨਾਂ ਘਟਾਉਣ ਦਾ ਟਾਈਮ ਥੋੜਾ ਨਾ, ਫਿਰ ਵੀ ਆਪਣੀਆਂ ਸੱਤ ਵਜੇ ਦੇ ਲਾਗੇ ਬੰਨੇ ਮੱਝਾਂ ਚੋਈਆਂ ਆ, ਹੁਣ ਵੀ ਦੋ ਕੁ ਦਾ ਟਾਈਮ ਸਾਰਾ ਹੋਇਆ।
ਠੀਕ ਆ। ਹੁਣ ਵੀ ਜਿਹੜਾ ਕਿਸਾਨ ਵੀਰੋ ਜਿਹੜਾ ਸਮਾਂ ਹੈਗਾ ਦੁਪਹਿਰ ਦਾ ਤਿੰਨ ਕੁ ਵਜੇ ਦਾ ਸਮਾਂ ਹੈਗਾ, ਹਜੇ ਚਵਾਈ ਦਾ ਸਮਾਂ ਨਹੀਂ ਹੋਇਆਗਾ, ਪਰ ਫਿਰ ਵੀ ਜਿਹੜਾ ਇੱਕ ਵਾਰੀ ਚੈੱਕ ਪਾਸ ਆ ਉਹ ਆਪਾਂ ਮੌਕੇ ਦੀ ਹੁਣ ਜਿੰਨੀ ਵੀ ਹੁੰਦੀ ਆ ਕਰਕੇ ਜ਼ਰੂਰ ਦਿਖਾ ਦਿੰਦੇ ਆ ਤੁਹਾਨੂੰ। ਪਸਮਾ ਤੋਂ ਬਾਅਦ ਜਿਹੜੀ ਇਹ ਥਣਾਂ ਦੀ ਕੁਆਲਿਟੀ ਆ ਉਹ ਇਦਾਂ ਦੀ ਸਾਹਮਣੇ ਬਣ ਕੇ ਆਈ ਹੈ ਜੀ। ਬਿਲਕੁਲ ਥਣਾਂ ਦਾ ਜਿਹੜਾ ਦੋਸਤੋ ਸਾਈਜ਼ ਹੈਗਾ, ਬਿਲਕੁਲ ਆ ਵੇਖੋ ਬਰਾਬਰ ਜਿਹੜਾ ਥਣਾਂ ਦਾ ਜਿਹੜਾ ਦੋਸਤੋ ਸਾਈਜ਼ ਆ, ਤੇ ਵਰਾ ਜਿਹੜਾ ਹੈਗਾ ਥਣਾਂ ਦਾ ਧਾਰ ਦਾ ਉਹ ਵੇਖੋ ਆਪ, ਆਹ ਵੇਖੋ।
ਵੇਖੋ ਵੀਰ ਜੀ ਥਾਣ ਕਿੱਡਾ ਸਾਫ਼ ਕੱਢਿਆ, ਵੇਖੋ ਪੋਲੀਆਂ ਦੇ ਵੀਰ ਜੀ ਆਪਣੀਆਂ ਮੱਝਾਂ ਇੰਨੀਆਂ ਵੀ ਹੱਦੋਂ ਹੀ ਜ਼ਿਆਦੀਆਂ, ਇੱਕ ਬੰਨੇ ਮੋਟਰ ਚਲਾ ਦਿਓ ਤੇ ਇੱਕ ਬੰਨੇ ਥੱਲੇ ਬਹਿ ਜੇ ਮੱਝ ਦੇ, ਇਦਾਂ ਦਾ ਚਵਾ ਲੱਗਾ।
ਹੂੰ ਹਾਂ ਹਾਂ
ਵੇਖੋ ਕੋਈ ਭੂਲ ਛੱਟਾ ਨਹੀਂ, ਕੋਈ ਨਾੜ ਨਹੀਂ, ਕੋਈ ਵਾਧ।
ਠੀਕ ਆ।
ਤੇ ਘੁੱਲੇ ਵੀਰ, ਆ ਮੁੱਲ ਇਹਦਾ ਦੱਸ ਦੇ ਵੀ ਮੁੱਲ ਕਿੰਨਾ ਸੀ।
ਮੁੱਲ ਵੀਰ ਜੀ ਜਿਹੜੇ ਹਿਸਾਬ ਨਾਲ ਮੈਂ ਆ ਨਾ ਵਜਨ ਵਟੇ ਵਾਲੀ, ਪੰਜਾਹ ਮੁੱਲ ਕਰਕੇ ਤਾਂ ਵੀ ਚੱਲਦੀ ਆ, ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ, ਹਜ਼ਾਰ ਰੁਪਈਏ ਦਾ ਕਰ ਦਾਂਗੇ।
ਹਾਂ ਹੂੰ ਪੰਤਾਲੀ ਚੋਂ। ਠੀਕ ਆ,
ਹਾਂ, ਜੱਸ ਨੋਈ ਚੁਤਾਲੀ ਹਜ਼ਾਰ ਚੋਂ ਸੌ ਰੁਪਈਆ ਛੋਟ ਕਰੂੰਗਾ।
ਠੀਕ ਹੈ, ਠੀਕ ਹੈ।
ਹਾਂ
ਪੰਤਾਲੀ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਹਜ਼ਾਰ ਰੁਪਈਆ ਤੁਹਾਡਾ ਮਾਣ ਹੋ ਜਾਣਾ ਘਰੇ ਆਇਆਂ ਦਾ, ਤੇ ਚੁਤਾਲੀ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਛੋਟ, ਰੱਸਾ ਛੜਾਈ ਜਿਹੜੀ ਆਪਾਂ ਕਹਿ ਲਈਏ, ਉਹ ਵੀਰ ਕਰੂਗਾ। ਤੇ ਮੁੱਲ ਜਿਹੜੇ ਆ ਦੋਸਤੋ ਬਿਲਕੁਲ ਵਾਜਬ ਜੇ ਆ ਮੇਰੇ ਸੋਚ ਸਮਝ ਦੇ ਅਨੁਸਾਰ। ਬਾਕੀ ਤੁਸੀਂ ਚਵਾਈ ਕਰਨ ਤੋਂ ਬਾਅਦ ਜਦੋਂ ਪ੍ਰਣਾਮ ਕੱਢ ਲਿਆ, ਸਿੱਟਾ ਕੱਢ ਲਿਆ, ਉਦੋਂ ਤੁਸੀਂ ਵੀ ਸ਼ਾਇਦ ਮੰਨੋਗੇ ਵੀ ਜਿੰਨਾ ਕੁ ਰੇਟ ਬਾਈ ਕਰਦਾ ਬਿਲਕੁਲ ਜਾਇਜ਼ ਹੀ ਕਰਦਾ। ਇਸ ਘਰੋਂ ਤੁਹਾਨੂੰ ਕੋਈ ਜ਼ਿਆਦਾ ਰੇਟ ਦੀ ਜਿਹੜੀ ਆ ਕੋਈ ਗੁੰਜਾਇਸ਼ ਨਹੀਂ ਮਿਲੂਗੀ, ਬਿਲਕੁਲ ਜਾਇਜ਼ ਰੇਟਾਂ ਦੀ ਤੁਹਾਨੂੰ ਹੋਵੇ, ਕਹਿੰਦੇ ਵੀ ਜਾਇਜ਼ ਰੇਟ ਜਿਹੜੇ ਇੱਥੇ ਪਸ਼ੂਆਂ ਦੇ ਹੁੰਦੇ ਆ। ਸੋ ਇਹ ਸਨ ਵੀਰ ਘੁੱਲਾ ਜੀ। ਵੱਡਾ ਐਮਾ ਜਿਹੜਾ ਪਿੰਡ ਹੈਗਾ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਇਸ ਨੂੰ ਤਰਨਤਾਰਨ ਲੱਗਦਾ ਹੈਗਾ। ਝਬਾਲ ਬਿਲਕੁਲ ਨੇੜੇ ਕਸਬਾ ਹੈਗਾ, ਪੰਜ ਸਾਢੇ ਪੰਜ ਕਿਲੋਮੀਟਰ, ਤੇ ਅੰਮ੍ਰਿਤਸਰ ਜਿਹੜਾ ਦੋਸਤੋ ਤਕਰੀਬਨ ਇੱਥੋਂ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਤੇ ਹੈਗਾ। ਪਿੰਡ ਤੁਸੀਂ ਵਿਜ਼ਿਟ ਕਰ ਸਕਦੇ ਹੋ। ਵੀਰ ਘੁੱਲੇ ਜਿਹੜੇ ਸੰਪਰਕ ਨੰਬਰ ਨੇ ਉਹ ਬੋਲ ਕੇ ਜ਼ਰੂਰ ਦੱਸ ਦਈਏ।
ਵੀਰ ਜੀ, ਨੰਬਰ ਹੈਗਾ ਜੀ ਆਪਣਾ ਅਠਾਸੀ ਸੱਤ ਇੱਕੀ ਬਿਆਸੀ ਜ਼ੀਰੋ ਚੌਦਾਂ।
ਠੀਕ ਹੈ ਜੀ, ਅਠਾਸੀ ਸੱਤ ਸੌ ਇੱਕੀ ਬਿਆਸੀ ਜ਼ੀਰੋ ਚੌਦਾਂ, ਬਿਆਸੀ ਜ਼ੀਰੋ ਚੌਦਾਂ।
ਹਾਂਜੀ, ਬਿਆਸੀ ਜ਼ੀਰੋ ਚੌਦਾਂ। ਹਾਂਜੀ ਹਾਂਜੀ ਹਾਂਜੀ।
ਇਹ ਸਨ ਦੋਸਤੋ ਵੀਰ ਘੁੱਲਾ। ਸੰਪਰਕ ਨੰਬਰ ਜਿਹੜੇ ਆ ਬਿਲਕੁਲ ਸਕਰੀਨ ਦੇ ਨੀਚੇ ਵਾਲੇ ਪਾਸੇ ਚੱਲਦੇ ਕਰਦੇ ਨੇ ਆ ਲਗਾਤਾਰ ਹੀ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ।